ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ, ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਰੱਖਣੇ ਨਾ ਭੁੱਲਿਆ। ਹਰਜੀਤ ਦੀ ਕੱਪੜੇ ਦੀ ਇੱਕ ਛੋਟੀ ਜਿਹੀ ਦੁਕਾਨ ਸੀ। ਉਸ ਦੁਕਾਨ ਤੇ ਉਹਨੇ ਬਹੁਤ ਤਨਦੇਹੀ ਨਾਲ ਕੰਮ ਕੀਤਾ। ਉਸ ਦੁਕਾਨ ਤੋਂ ਉਹਨੇ ਹੌਲੀ-ਹੌਲੀ ਇੱਕ ਵੱਡਾ ਸ਼ੋਅਰੂਮ ਬਣਾ ਲਿਆ। ਉਹਦੇ ਸ਼ੋਅਰੂਮ ਵਿੱਚ ਬਹੁਤ ਸਾਰੇ ਵਰਕਰ ਕੰਮ ਕਰਦੇ ਸੀ। ਹੁਣ ਹਰਜੀਤ ਦੇ ਮਨ ਵਿੱਚ ਇਹ ਖਿਆਲ ਆਇਆ ਕਿ ਮੈਂ ਕਿਉਂ ਨਾ ਇੱਕ ਕੱਪੜੇ ਦੀ ਫੈਕਟਰੀ ਬਣਾ ਲਵਾਂ, ਕਿਉਂਕਿ ਕੱਪੜੇ ਦੀ ਜਿਹੜੀ ਮਾਰਕੀਟਿੰਗ ਸੀ ਉਹ ਆਲਰਾਊਂਡਰ ਸੀ ਅਤੇ ਉਹਨੂੰ ਇਹ ਸੀ ਕਿ ਕੱਪੜੇ ਦਾ ਬਿਜ਼ਨਸ ਆ ਜਿਹੜਾ ਇਹ ਕਦੇ ਵੀ ਖਤਮ ਹੋਣ ਵਾਲਾ ਨਹੀਂ ਹੈਗਾ, ਇਹਦੇ 'ਚ ਵਾਧਾ ਘਾਟਾ ਨਹੀਂ ਕੋਈ ਬਾਹਲਾ ਹੋਣਾ। ਉਹਨੇ ਚਲੋ ਕੱਪੜੇ ਦੀ ਫੈਕਟਰੀ ਸਟਾਰਟ ਕੀਤੀ ਅਤੇ ਉਹਦੀ ਫੈਕਟਰੀ ਵਧੀਆ ਚੱਲ ਪਈ। ਉਸ ਤੋਂ ਬਾਅਦ ਉਹਨੇ ਸੋਚਿਆ ਕਿ ਜਦੋਂ ਮੈਂ ਕੱਪੜਾ ਬਣਾਉਣਾ ਤਾਂ ਕੱਪੜਿਆਂ ਨੂੰ ਮੈਂ ਤਿਆਰ ਵੀ ਕਰਵਾਇਆ ਕਰਾਂ, ਕਿਉਂਕਿ ਪਹਿਲਾਂ ਉਹਦੀ ਰੈਡੀਮੇਡ ਕੱਪੜੇ ਦੀ ਦੁਕਾਨ ਸੀ ਅਤੇ ਉਹਨੂੰ ਪਤਾ ਲੱਗਿਆ ਕਿ ਰੈਡੀਮੇਡ ਕੱਪੜੇ ਦਾ ਟਰੈਂਡ ਬਹੁਤ ਜ਼ਿਆਦਾ ਗਾ। ਫਿਰ ਉਹਨੇ ਹਰ ਤਰ੍ਹਾਂ ਦਾ ਜਿਹੜਾ ਕੱਪੜਾ ਸੀ ਉਹ ਬਣਾਉਣਾ ਸ਼ੁਰੂ ਕੀਤਾ, ਮਤਲਬ ਲੇਡੀਜ਼ ਦੇ ਪਹਿਲਾਂ ਸੀਗੇ ਵੈਸਟਰਨ ਕੱਪੜੇ, ਫਿਰ ਉਹਨੇ ਬੁਟੀਕ ਦਾ ਕੰਮ ਆ ਜਿਹੜਾ ਉਹ ਆਪਣੇ ਮਤਲਬ ਬੁਟੀਕ ਵਾਲੀਆਂ ਕੁੜੀਆਂ ਸੀ ਉਹਨਾਂ ਨੂੰ ਔਡਰ ਦੇ ਦਿੰਦਾ ਅਤੇ ਜਿਹੜੇ ਪੰਜਾਬੀ ਸੂਟ ਕੁੜੀਆਂ ਦੇ ਉਹ ਤਿਆਰ ਕਰਵਾਉਂਦਾ। ਉਹਨੇ ਨਾ ਕਈ ਬੁਟੀਕ ਵਾਲੀਆਂ ਕੁੜੀਆਂ ਨਾਲ ਕੰਟੈਕਟ ਕੀਤਾ, ਅੱਗੇ ਵੀ ਉਹਨਾਂ ਨੂੰ ਕੰਮ ਦਿੱਤਾ ਅਤੇ ਚਲੋ ਉਹਦਾ ਕੰਮ ਹੋਰ ਵੀ ਵਧੀਆ ਚੱਲਿਆ। ਫਿਰ ਉਹਨੇ ਉਸ ਤੋਂ ਬਾਅਦ ਇੱਕ ਸ਼ੋਅਰੂਮ ਖੋਲ੍ਹਿਆ ਅਤੇ ਸ਼ੋਅਰੂਮ ਦੇ ਵਿੱਚ ਹੀ ਬੁਟੀਕ ਵਾਲੀਆਂ ਕੁੜੀਆਂ ਸੀ ਜਿਹੜੀਆਂ ਉਹ ਕੰਮ 'ਤੇ ਬਿਠਾ ਲਈਆਂ। ਉਹਨਾਂ ਨੂੰ ਉਹ ਸੈਲਰੀ ਦਿੰਦਾ ਅਤੇ ਜਿਹੜਾ ਵੀ ਕੱਪੜਾ ਹੁੰਦਾ ਸੀ ਉਹ ਆਪ ਸੇਲ ਕਰਦਾ। ਅਤੇ ਉਹਦੇ ਸ਼ੋਅਰੂਮ ਦੇ ਵਿੱਚ ਇੱਕ ਕੁੜੀ ਜਿਹਦਾ ਨਾਂ ਗੁਰਪਾਲ, ਉਹ ਕੰਮ ਕਰਦੀ ਸੀ। ਉਹ ਕੁੜੀ ਨਾ ਬਹੁਤ ਹੀ ਨਰਮ ਸੁਭਾਅ ਦੀ ਸੀ। ਜਿਵੇਂ ਬਾਕੀ ਕੁੜੀਆਂ ਸੀ ਬੁਟੀਕ ਵਾਲੀਆਂ, ਉਹ ਹਾਸੇ ਠੱਠੇ ਕਰਦੀਆਂ, ਪਰ ਗੁਰਪਾਲ ਸਾਰਾ ਦਿਨ ਇਕੱਲੀ ਕੰਮ ਕਰਦੀ ਰਹਿੰਦੀ। ਜਦੋਂ ਵੀ ਕਦੇ ਹਰਜੀਤ ਇੱਧਰ ਆਉਂਦਾ ਹੈ ਨਾ, ਸ਼ੋਅਰੂਮ ਵੱਲ ਗੇੜਾ ਮਾਰਨ ਆਉਂਦਾ, ਉਹ ਵੇਖਦਾ ਕਿ ਸਾਰੀਆਂ ਕੁੜੀਆਂ ਇੱਕ ਦੂਜੀ ਨੂੰ ਬੁਲਾਉਂਦੀਆਂ ਨੇ, ਹੱਸਦੀਆਂ ਨੇ, ਪਰ ਜਦੋਂ ਵੀ ਉਹ ਵੇਖਦਾ ਗੁਰਪਾਲ ਹਮੇਸ਼ਾ ਕੰਮ 'ਤੇ ਲੱਗੀ ਰਹਿੰਦੀ। ਇੱਕ ਦਿਨ ਉਹ ਆਇਆ ਅਤੇ ਗੁਰਪਾਲ ਨੂੰ ਕਹਿੰਦਾ ਕਿ ਹੈਲੋ ਮੈਡਮ। ਗੁਰਪਾਲ ਕਹਿੰਦੀ, ਹਾਂਜੀ ਸਰ, ਕੀ ਹਾਲ ਆ ਤੁਹਾਡਾ? ਕਹਿੰਦੀ, ਸਰ ਠੀਕ ਆ। ਅਤੇ ਉਸ ਤੋਂ ਬਾਅਦ ਉਹ ਕਹਿੰਦਾ ਵੀ ਤੁਸੀਂ ਹਮੇਸ਼ਾ ਇਕੱਲੇ ਬੈਠੇ ਕੰਮ ਕਰਦੇ ਰਹਿੰਦੇ ਹੋ, ਵੀ ਜਿਵੇਂ ਆਪਣੇ ਦੂਜੇ ਵਰਕਰ ਆ ਉਹ ਇੱਕ ਦੂਜੇ ਨਾਲ ਹੱਸਦੇ ਖੇਡਦੇ ਆ, ਵੀ ਮੈਂ ਤੁਹਾਨੂੰ ਕੰਮ ਕਰਦੇ ਵੇਖਦਾ। ਤਾਂ ਗੁਰਪਾਲ ਕਹਿੰਦੀ, ਸਰ ਇੱਥੇ ਮੈਂ ਕੰਮ ਕਰਨ ਆਉਣੀ ਆ ਅਤੇ ਮੈਨੂੰ ਲੱਗਦਾ ਕਿ ਮੈਨੂੰ ਕੰਮ ਹੀ ਕਰਨਾ ਚਾਹੀਦਾ। ਉਹ ਕਹਿੰਦਾ, ਉਹ ਤਾਂ ਮੈਂ ਸਮਝਦਾ, ਕੰਮ ਤਾਂ ਦੂਜੇ ਵਰਕਰ ਵੀ ਕਰਦੇ ਆ, ਪਰ ਕੰਮ ਦੇ ਨਾਲ ਨਾਲ ਜ਼ਿੰਦਗੀ ਦੇ ਵਿੱਚ ਇੰਜੋਏ ਕਰਨਾ ਵੀ ਜ਼ਰੂਰੀ ਹੁੰਦਾ। ਤੁਸੀਂ ਕਦੇ ਕਿਸੇ 'ਚ ਮਿਕਸਅਪ ਨਹੀਂ ਹੁੰਦੇ। ਗੁਰਪਾਲ ਕਹਿੰਦੀ, ਸਰ ਸੋਰੀ, ਜੇ ਕੋਈ ਕੰਮ ਆ ਤਾਂ ਦੱਸੋ, ਅਦਰਵਾਈਜ਼ ਮੈਂ ਕੰਮ ਕਰਨਾ।
ਹਰਜੀਤ ਨੂੰ ਇਹ ਗੱਲ ਬੜੀ ਅਜੀਬ ਲੱਗੀ ਵੀ ਅਜੀਬ ਤਰ੍ਹਾਂ ਦੀ ਕੁੜੀ ਆ, ਹਨਾ। ਚਲੋ ਉਹ ਰਾਊਂਡ ਲਾ ਕੇ ਚਲਾ ਗਿਆ, ਸਾਰੀਆਂ ਕੁੜੀਆਂ ਨੂੰ ਬੁਲਾ ਕੇ ਚਲਿਆ ਗਿਆ। ਉਸ ਤੋਂ ਬਾਅਦ ਉਹ ਮਤਲਬ ਗੁਰਪਾਲ ਬਾਰੇ ਸੋਚਦਾ ਰਿਹਾ। ਉਹ ਸੋਚਦਾ ਕਿ ਕੋਈ ਵੀ ਇਨਸਾਨ, ਹਨਾ, ਇਸ ਤਰ੍ਹਾਂ ਇਕੱਲਾ ਬਹਿ ਕੇ ਕਿਵੇਂ ਕੰਮ ਕਰ ਸਕਦਾ। ਉਸ ਤੋਂ ਬਾਅਦ ਉਹ ਥੋੜ੍ਹੇ ਦਿਨਾਂ ਬਾਅਦ ਆਉਂਦਾ ਉੱਥੇ ਸ਼ੋਅਰੂਮ ਦੇ ਵਿੱਚ ਗੇੜਾ ਲਾਉਣ, ਜਿੱਥੇ ਕੁੜੀਆਂ ਕੰਮ ਕਰਦੀਆਂ ਸੀ। ਉਹਨਾਂ ਕੋਲ ਹਾਲ ਚਾਲ ਪੁੱਛਦਾ, ਗੱਲਾਂ ਬਾਤਾਂ ਕਰਦਾ ਅਤੇ ਮੁੜ ਜਾਂਦਾ। ਪਰ ਉਹਨੂੰ ਗੁਰਪਾਲ ਦੇ ਸੁਭਾਅ ਦੇ ਵਿੱਚ ਕੋਈ ਚੇਂਜ ਨਹੀਂ ਲੱਗਿਆ। ਗੁਰਪਾਲ ਜਿਵੇਂ ਪਹਿਲਾਂ ਰਹਿੰਦੀ ਸੀ, ਹੁਣ ਵੀ ਰਹਿੰਦੀ ਸੀ। ਅਤੇ ਹੁਣ ਹੌਲੀ ਹੌਲੀ ਹਰਜੀਤ ਨੇ ਸੋਚ ਲਿਆ ਕਿ ਮੈਂ ਗੁਰਪਾਲ ਤੋਂ ਉਹਦੀ ਉਦਾਸੀ ਦਾ ਅਤੇ ਇਕੱਲੇਪਣ ਦਾ ਕਾਰਨ ਜਾਣ ਕੇ ਰਹੂੰਗਾ। ਚਲੋ ਆਨੇ ਬਹਾਨੇ ਬੁਲਾਉਂਦਾ, ਪਰ ਗੁਰਪਾਲ ਉਹਦੀਆਂ ਗੱਲਾਂ ਦੇ ਜ਼ਿਆਦਾ ਜਵਾਬ ਨਾ ਦਿੰਦੀ। ਉਹ ਹਰਜੀਤ ਨੂੰ ਇਗਨੋਰ ਕਰਦੀ ਅਤੇ ਹਰਜੀਤ ਸੋਚਦਾ ਕਿ ਹੈ ਨਾ ਵੀ ਮੈਂ ਓਨਰ ਆ ਇਸ ਕੰਪਨੀ ਦਾ, ਵੀ ਮੈਂ ਮੇਰੇ ਅੰਡਰ ਕੰਮ ਕਰਦੀ ਹੈ ਇਹ, ਫਿਰ ਵੀ ਦੇਖੋ ਵੀ ਇਹ ਆਪਣੇ ਕੰਮ ਪ੍ਰਤੀ ਕਿੰਨੀ ਇਮਾਨਦਾਰੀ ਅਤੇ ਸ਼ਿੱਦਤ ਨਾਲ ਆਪਣੀ ਡਿਊਟੀ ਨਿਭਾਉਂਦੀ ਆ, ਵੀ ਮੇਰੇ ਨਾਲ ਗੱਲ ਕਰਨ ਦੇ ਵਿੱਚ ਇਹਨੂੰ ਕੋਈ ਇੰਟਰਸਟ ਨਹੀਂ। ਹੌਲੀ ਹੌਲੀ ਉਹਨੂੰ ਗੁਰਪਾਲ ਬਾਰੇ ਇਹ ਅੰਦਾਜ਼ਾ ਬਣ ਗਿਆ ਕਿ ਗੁਰਪਾਲ ਬਾਹਰ ਕਿਸੇ ਨਾਲ ਗੱਲ ਨਹੀਂ ਕਰਦੀ, ਕੁੜੀਆਂ ਨੂੰ ਵੀ ਉਹ ਥੋੜ੍ਹੀ ਹੈਲੋ ਹਾਏ ਕਰਦੀ। ਅਤੇ ਇੱਕ ਦਿਨ ਹਰਜੀਤ ਇਹ ਸੋਚ ਕੇ ਆਇਆ ਕਿ ਅੱਜ ਮੈਂ ਗੁਰਪਾਲ ਤੋਂ ਉਹਦੀ ਉਦਾਸੀ ਦਾ ਕਾਰਨ ਜਾਣ ਕੇ ਰਹੂੰਗਾ। ਚਲੋ ਉਹ ਆਇਆ ਅਤੇ ਗੁਰਪਾਲ ਕੋਲ ਕੁਰਸੀ ਡਾਹ ਕੇ ਬਹਿ ਗਿਆ। ਉਹਨੂੰ ਕਹਿੰਦਾ ਕਿ ਗੁਰਪਾਲ, ਕੰਮ ਬੰਦ ਕਰ ਦਿਓ। ਉਹ ਕਹਿੰਦੀ, ਨਹੀਂ ਸਰ, ਮੈਂ ਕੰਮ ਕਰਨਾ ਅਤੇ ਘਰ ਜਾਣਾ। ਉਹ ਕਹਿੰਦਾ, ਦੇਖੋ, ਘਰ ਸਾਰਿਆਂ ਨੇ ਜਾਣਾ ਮੈਡਮ ਜੀ, ਘਰ ਜਦੋਂ ਛੁੱਟੀ ਹੋ ਗਈ ਘਰ ਜਾਣਾ ਹੀ ਆ, ਪਰ ਤੁਸੀਂ ਨਾ ਇਸ ਤਰ੍ਹਾਂ ਇਕੱਲੇ ਬੈਠੇ ਕੰਮ ਕਰਦੇ ਹੋ, ਵੀ ਮੈਨੂੰ ਕਾਰਨ ਦੱਸੋ ਵੀ ਕੀ ਗੱਲ ਹੈ, ਤੁਸੀਂ ਉਦਾਸ ਕਿਉਂ ਰਹਿੰਦੇ ਹੋ? ਗੁਰਪਾਲ ਕਹਿੰਦੀ, ਸਰ, ਮੇਰੀ ਉਦਾਸੀ ਨੂੰ ਨਾ ਉਧੇੜੋ, ਮੈਨੂੰ ਕੰਮ ਕਰਨ ਦਿਓ। ਉਹ ਕਹਿੰਦਾ ਵੀ ਨਹੀਂ, ਮੈਂ ਅੱਜ ਸੋਚ ਕੇ ਆਇਆ ਕਿ ਅੱਜ ਮੈਂ ਤੇਰੇ ਨਾਲ ਗੱਲ ਕਰਨੀ ਕਰਨੀ ਆ, ਕਿਰਪਾ ਕਰਕੇ ਤੂੰ ਮੈਨੂੰ ਆਪਣੀ ਉਦਾਸੀ ਦਾ ਕਾਰਨ ਦੱਸ। ਤਾਂ ਗੁਰਪਾਲ ਕਹਿੰਦੀ ਕਿ ਸਰ, ਮੇਰੇ ਵਰਗੀ ਉਦਾਸੀ ਕਿਸੇ ਦੀ ਜ਼ਿੰਦਗੀ 'ਚ ਨਾ ਆਵੇ। ਮੈਂ ਕਮਾਉਣੀ ਆ, ਆਪਣੇ ਬੱਚੇ ਲਈ ਕਮਾਉਣੀ ਆ, ਜੇ ਮੈਂ ਜਿਉਣੀ ਆ ਤਾਂ ਵੀ ਮੈਂ ਆਪਣੇ ਬੱਚੇ ਲਈ ਜਿਉਣੀ ਆ। ਉਹਦੀ ਇਹ ਗੱਲ ਸੁਣ ਕੇ ਹਰਜੀਤ ਕਹਿੰਦਾ, ਤੁਹਾਡੇ ਬੱਚਾ ਵੀ ਆ? ਲੱਗਦਾ ਤਾਂ ਹੈ ਨਹੀਂ ਕਿ ਤੁਸੀਂ ਮੈਰਿਡ ਹੁੰਦੇ ਹੋ। ਤਾਂ ਉਹ ਕਹਿੰਦੀ ਆ ਕਿ ਸਰ, ਮੈਂ ਮੈਰਿਡ ਹੀ ਨਹੀਂ, ਮੈਂ ਵਿਡੋ ਹਾਂ, ਮਤਲਬ ਮੈਂ ਵਿਧਵਾ। ਇਹ ਸੁਣ ਕੇ ਹਰਜੀਤ ਆ ਜਿਹੜਾ ਉਹ ਚੌਂਕ ਜਾਂਦਾ ਅਤੇ ਉਹ ਕਹਿੰਦਾ ਕਿ ਕੀ ਬੱਚਾ ਤੁਹਾਡੇ? ਕਹਿੰਦੀ ਜੀ ਇੱਕ ਬੇਟਾ ਚਾਰ ਪੰਜ ਸਾਲ ਦਾ। ਤਾਂ ਹਰਜੀਤ ਇੱਕਦਮ ਚੁੱਪ ਕਰ ਜਾਂਦਾ ਅਤੇ ਉਹਨੂੰ ਕਹਿੰਦਾ ਕਿ ਸੌਰੀ, I am sorry, ਮੇਰੇ ਤੋਂ ਗਲਤੀ ਹੋ ਗਈ, ਮੈਂ ਤੇਰਾ ਦਿਲ ਦੁਖਾਇਆ। ਉਹ ਕਹਿੰਦੀ ਕਿ ਨਹੀਂ ਸਰ, ਦਿਲ ਦੁਖਾਉਣ ਵਾਲੀ ਤਾਂ ਕੋਈ ਗੱਲ ਨਹੀਂ ਹੈ ਨਾ, ਤੁਸੀਂ ਮੇਰੇ ਤੋਂ ਉਦਾਸ ਰਹਿਣ ਦਾ ਰੀਜਨ ਪੁੱਛਿਆ ਅਤੇ ਮੈਂ ਦੱਸਤਾ। ਅਤੇ ਹਰਜੀਤ ਉਹਨੂੰ ਕਹਿੰਦਾ ਕਿ ਫਿਰ ਘਰ ਦੇ ਵਿੱਚ ਕੌਣ ਕੌਣ ਆ? ਉਹ ਕਹਿੰਦੀ ਮੈਂ ਅਤੇ ਮੇਰਾ ਬੇਟਾ। ਅਤੇ ਬੇਟਾ ਕਿਹੜੇ ਸਕੂਲ 'ਚ ਪੜ੍ਹਦਾ ਦੱਸਿਆ। ਚਲੋ ਸਾਰੀ ਜਿਹੜੀ ਗੱਲਬਾਤ ਕੀਤੀ। ਉਸ ਤੋਂ ਬਾਅਦ ਹਰਜੀਤ ਨੂੰ ਗੁਰਪਾਲ ਨਾਲ ਬਹੁਤ ਹਮਦਰਦੀ ਹੋਈ, ਪਰ ਉਹਨੇ ਕੁਝ ਵੀ ਜ਼ਾਹਰ ਨਾ ਕੀਤਾ। ਇੱਕ ਦੋ ਗੱਲਾਂ ਪੁੱਛੀਆਂ ਅਤੇ ਚਲਿਆ ਗਿਆ। ਜਾ ਕੇ ਉਹ ਘਰ ਉਹਨੇ ਰੋਟੀ ਨਾ ਖਾਧੀ। ਉਹਦੀ ਮੰਮੀ ਤੇ ਉਹਦੀ ਭੈਣ ਕਹਿੰਦੀਆਂ ਕਿ ਅੱਜ ਰੋਟੀ ਕਿਉਂ ਨਹੀਂ ਖਾਧੀ ਤੂੰ? ਉਹ ਕਹਿੰਦਾ ਵੀ ਨਹੀਂ, ਅੱਜ ਮੈਨੂੰ ਭੁੱਖ ਨਹੀਂ। ਤਾਂ ਉਹਦੀ ਭੈਣ ਕਹਿੰਦੀ ਕਿ ਵੀਰੇ, ਤੂੰ ਤਾਂ ਕਦੇ ਇੰਨਾ ਉਦਾਸ ਹੋਇਆ ਹੀ ਨਹੀਂ, ਅੱਜ ਮੈਨੂੰ ਤੂੰ ਉਦਾਸ ਲੱਗ ਰਿਹਾ। ਉਹ ਕਹਿੰਦਾ ਨਹੀਂ ਛੋਟੀ, ਇਹੋ ਜਿਹੀ ਗੱਲ ਨਹੀਂ ਹੈਗੀ, ਬਸ ਮੇਰਾ ਵੈਸੇ ਹੀ ਮੂਡ ਨਹੀਂ। ਚਲੋ ਉਹਦੀ ਭੈਣ ਨੇ ਜ਼ਿਆਦਾ ਨਾ ਬੁਲਾਇਆ ਕਿ ਹੋ ਸਕਦਾ ਹੈ ਨਾ ਕੰਮ ਦਾ ਸਟਰੈਸ ਹੋਵੇ। ਹੁਣ ਜਿਹੜਾ ਹਰਜੀਤ ਸੀ ਉਹ ਉਹ ਉਦਾਸ ਰਹਿੰਦਾ ਅਤੇ ਉਹ ਸੋਚਦਾ ਰਹਿੰਦਾ ਕਿ ਮੈਂ ਗੁਰਪਾਲ ਕੋਲ ਜਾਵਾਂ, ਉਹਦੇ ਨਾਲ ਗੱਲ ਕਰਾਂ, ਪਰ ਉਹ ਡਰਦਾ ਰਹਿੰਦਾ ਸੀ ਹੈ ਨਾ ਕਿ ਆਸੇ-ਪਾਸੇ ਵਾਲੇ ਲੋਕੀ ਕੀ ਕਹਿਣਗੇ ਜਾਂ ਗੁਰਪਾਲ ਪਤਾ ਨਹੀਂ ਕੀ ਸੋਚੂਗੀ। ਪਰ ਫਿਰ ਵੀ ਉਹ ਹਫ਼ਤੇ ਦੇ ਵਿੱਚ ਇੱਕ ਵਾਰ ਹੈ ਨਾ ਗੁਰਪਾਲ ਕੋਲ ਕੋਲ ਗੇੜਾ ਮਾਰਦਾ ਅਤੇ ਇੱਕ ਦਿਨ ਉਹ ਗੁਰਪਾਲ ਨੂੰ ਕਹਿੰਦਾ ਕਿ ਕੀ ਮੈਂ ਤੁਹਾਡੇ ਘਰ ਦਾ ਐਡਰੈਸ ਜਾਣ ਸਕਦਾ? ਗੁਰਪਾਲ ਕਹਿੰਦੀ ਕਿ ਸਰ, ਤੁਸੀਂ ਮੇਰੇ ਘਰ ਦਾ ਐਡਰੈਸ ਜਾਣ ਕੇ ਕੀ ਕਰੋਗੇ? ਕਹਿੰਦਾ ਨਹੀਂ, ਵੈਸੇ ਹੀ। ਅਤੇ ਚਲੋ ਉਹ ਆਪਣੇ ਘਰ ਦਾ ਐਡਰੈਸ ਦੇ ਦਿੰਦੀ ਆ ਅਤੇ ਇੱਕ ਦਿਨ ਅਚਾਨਕ ਹਰਜੀਤ ਗੁਰਪਾਲ ਦੇ ਘਰ ਪਹੁੰਚ ਜਾਂਦਾ। ਗੁਰਪਾਲ ਹਰਜੀਤ ਨੂੰ ਇਸ ਤਰ੍ਹਾਂ ਆਇਆ ਵੇਖ ਕੇ ਉਹਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਇੱਕ ਵਿਧਵਾ ਕੁੜੀ ਹੈ ਨਾ, ਮੁਟਿਆਰ ਇਸ ਤਰ੍ਹਾਂ ਰਹਿੰਦੀ ਆ ਅਤੇ ਜੇ ਉਹਦਾ ਬੌਸ ਇਸ ਤਰ੍ਹਾਂ ਘਰ ਆਊਗਾ ਤਾਂ ਲੋਕਾਂ ਨੇ ਗੱਲਾਂ ਕਰਨੀਆਂ ਸੀ। ਵੈਸੇ ਵੀ ਗੁਰਪਾਲ ਸੀ ਨਾ ਜਿਹੜੀ, ਉਹ ਬਹੁਤ ਹੀ ਸੀਰੀਅਸ ਟਾਈਪ ਦੀ ਕੁੜੀ ਸੀ, ਉਹ ਆਸੇ-ਪਾਸੇ ਦੇ ਸਮਾਜ ਨੂੰ ਵੇਖ ਕੇ ਚੱਲਦੀ ਸੀ। ਚਲੋ ਉਹਦਾ ਬੌਸ ਸੀ ਹੈ ਨਾ, ਉਹਨੂੰ ਬੁਲਾਉਣਾ ਪਿਆ, ਚਾਹ ਪਾਣੀ ਦਿੱਤਾ ਅਤੇ ਹਰਜੀਤ ਆ ਜਿਹੜਾ ਉਹ ਗੁਰਪਾਲ ਦੇ ਬੇਟੇ ਨਾਲ ਜਾਣ ਪਛਾਣ ਕਰਦਾ, ਉਹਦੇ ਵਾਸਤੇ ਚੋਕਲੇਟ ਲੈ ਕੇ ਆਇਆ ਹੁੰਦਾ ਅਤੇ ਖਿਡੌਣੇ ਲੈ ਕੇ ਆਇਆ ਹੁੰਦਾ ਅਤੇ ਉਹਨੂੰ ਦੇ ਕੇ ਚਲਿਆ ਜਾਂਦਾ। ਅਤੇ ਗੁਰਪਾਲ ਉਹਨੂੰ ਕਹਿੰਦੀ ਹੈ ਕਿ ਸਰ ਸੌਰੀ, ਮਾਫ ਕਰਨਾ, ਅੱਜ ਤਾਂ ਤੁਸੀਂ ਸਾਡੇ ਘਰ ਆ ਗਏ, ਪਰ ਤੁਸੀਂ ਸਾਡੇ ਘਰ ਨਾ ਆਇਆ ਕਰੋ। ਤਾਂ ਹਰਜੀਤ ਬੋਲਦਾ ਬੋਲਦਾ ਰੁਕ ਗਿਆ ਅਤੇ ਕਹਿੰਦਾ ਓਕੇ। ਅਤੇ ਉਹ ਰਸਤੇ ਦੇ ਵਿੱਚ ਆਉਂਦਾ ਸੋਚਦਾ ਕਿ ਮੈਨੂੰ ਗੁਰਪਾਲ ਨੇ ਮਨ੍ਹਾ ਕਿਉਂ ਕੀਤਾ, ਵੀ ਮੈਂ ਹੈ ਨਾ ਵੀ ਮੈਂ ਤਾਂ ਪਹਿਲੀ ਵਾਰ ਘਰ ਗਿਆ ਸੀ, ਵੀ ਚਲੋ ਮੈਂ ਤਾਂ ਉਹਦਾ ਘਰ ਵੇਖਣ ਗਿਆ ਸੀ, ਵੀ ਬੱਚੇ ਦੀ ਹਾਲਤ ਵੇਖਣ ਗਿਆ ਸੀ, ਕਿਉਂਕਿ ਉਹਦੇ ਦਿਲ ਵਿੱਚ ਇਹ ਸੀ ਕਿ ਮੈਂ ਵੇਖਾਂ ਵੀ ਇਹਦੇ ਘਰ-ਬਾਰ ਦੇ ਹਾਲਾਤ ਕਿਵੇਂ ਨੇ। ਚਲੋ ਫਿਰ ਵੀ ਉਹਨੂੰ ਲੱਗਿਆ ਵੀ ਚਲੋ ਹੋ ਸਕਦਾ ਹੈ ਨਾ ਉਹਨੂੰ ਸੱਚੀਓ ਹੀ ਨਾ ਪਸੰਦ ਹੋਵੇ। ਉਸ ਤੋਂ ਬਾਅਦ ਉਹ ਘਰ ਨਾ ਗਿਆ ਉਹਨਾਂ ਦੇ ਇੱਕ ਮਹੀਨਾ। ਅਤੇ ਇੱਕ ਦਿਨ ਉਹ ਜਿੱਥੇ ਕੰਮ ਕਰਦੇ ਸੀ ਹੈ ਨਾ, ਸ਼ੋਅਰੂਮ ਦੇ ਵਿੱਚ ਬੁਟੀਕ ਵਾਲੀਆਂ ਬੈਠੀਆਂ ਸੀਗੀਆਂ, ਉੱਥੇ ਜਾਂਦਾ ਅਤੇ ਗੁਰਪਾਲ ਨੂੰ ਕਹਿੰਦਾ ਕਿ ਗੁਰਪਾਲ, ਤੁਹਾਡਾ ਬੇਟਾ ਕਿੰਨੇ ਵਜੇ ਆਉਂਦਾ ਸਕੂਲੋਂ? ਉਹ ਕਹਿੰਦੀ ਜੀ ਵੀ ਜਦੋਂ ਮੈਂ ਜਾਂਦੀ ਹਾਂ ਉਸ ਤੋਂ ਦੋ ਘੰਟੇ ਪਹਿਲਾਂ ਆ ਜਾਂਦਾ। ਅਤੇ ਹਰਜੀਤ ਕਹਿੰਦਾ ਫਿਰ ਉਹਨੂੰ ਕੌਣ ਸਾਂਭਦਾ? ਕਹਿੰਦੀ ਜੀ ਉਹਨੂੰ ਮੈਂ ਇੱਕ ਡੁਪਲੀਕੇਟ ਚਾਬੀ ਬਣਵਾ ਕੇ ਦਿੱਤੀ ਹੋਈ ਆ ਘਰ ਦੀ, ਅਤੇ ਉਹ ਗੇਟ ਖੋਲ੍ਹਦਾ ਅਤੇ ਆ ਕੇ ਅੰਦਰੋਂ ਗੇਟ ਲਾ ਕੇ ਬੈਠ ਜਾਂਦਾ, ਟੀ ਵੀ ਦੇਖ ਲੈਂਦਾ, ਆਪਦਾ ਖਾਣਾ ਖਾ ਲੈਂਦਾ ਅਤੇ ਸੌਂ ਜਾਂਦਾ। ਹਰਜੀਤ ਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ ਵੀ ਦੇਖੋ ਇੱਕ ਛੋਟਾ ਜਿਹਾ ਬੱਚਾ ਹੈ ਨਾ ਇੰਨੀ ਜ਼ਿੰਮੇਵਾਰੀ ਨਿਭਾਉਂਦਾ। ਅਤੇ ਚਲੋ ਉਹਨੂੰ ਜਦੋਂ ਪਤਾ ਲੱਗਦਾ ਵੀ ਦੋ ਵਜੇ ਸਕੂਲੋਂ ਆਉਂਦਾ, ਤਾਂ ਹਰਜੀਤ ਅਕਸਰ ਗੁਰਪਾਲ ਜਦੋਂ ਸ਼ੋਅਰੂਮ 'ਚ ਕੰਮ ਕਰਦੀ ਸੀ ਤਾਂ ਦੋ ਵਜੇ ਜਾਂਦਾ ਗੁਰਪਾਲ ਦੇ ਘਰ, ਜਦੋਂ ਉਹਦਾ ਬੇਟਾ ਆਉਂਦਾ ਉਹਦੇ ਬੇਟੇ ਨੂੰ ਵੈਨ ਤੋਂ ਉਤਾਰਦਾ ਅਤੇ ਉਹਦੇ ਨਾਲ ਘਰ 'ਚ ਚਲਿਆ ਜਾਂਦਾ, ਉਹਦੇ ਨਾਲ ਬਹੁਤ ਹੱਸਦਾ ਖੇਡਦਾ, ਉਹਨੂੰ ਖਿਡੌਣੇ ਅਤੇ ਚੀਜ਼ਾਂ ਦੇ ਕੇ ਆਉਂਦਾ। ਇੱਕ ਦੋ ਵਾਰੀ ਤਾਂ ਗੁਰਪਾਲ ਨੂੰ ਪਤਾ ਨਹੀਂ ਲੱਗਿਆ, ਪਰ ਹੌਲੀ ਹੌਲੀ ਉਹਨੂੰ ਐਂ ਹੋਣ ਲੱਗਿਆ, ਉਹ ਆਪਣੇ ਬੇਟੇ ਨੂੰ ਕਹਿੰਦੀ ਕਿ ਮੈਨੂੰ ਲੱਗਦਾ ਵੀ ਕਦੇ ਕਦੇ ਤੂੰ ਬਹੁਤ ਖੁਸ਼ ਹੁੰਦਾ।
ਤਾਂ ਉਹ ਕਹਿੰਦਾ ਕਿ ਹਾਂਜੀ, ਮੈਂ ਖੁਸ਼ ਹੁੰਨਾ, ਕਹਿੰਦਾ ਮੈਨੂੰ ਇੱਕ ਨਵਾਂ ਦੋਸਤ ਮਿਲਿਆ। ਉਹਦੀ ਮੰਮੀ ਕਹਿੰਦੀ, ਕੌਣ? ਤਾਂ ਗੁਰਪਾਲ ਦਾ ਬੇਟਾ ਕਹਿੰਦਾ, ਮੰਮਾ, ਉਹੀ ਅੰਕਲ ਜਿਹੜੇ ਉਸ ਦਿਨ ਆਪਣੇ ਘਰ ਆਏ ਸੀ ਮੇਰੇ ਵਾਸਤੇ ਕਿੰਨੇ ਖਿਡੌਣੇ ਤੇ ਚਾਕਲੇਟ ਲੈ ਕੇ। ਤਾਂ ਗੁਰਪਾਲ ਕਹਿੰਦੀ ਕਿ ਉਹ ਕਦੋਂ ਮਿਲਦੇ ਆ ਤੈਨੂੰ? ਉਹ ਕਹਿੰਦਾ, ਮੰਮਾ, ਤੁਹਾਨੂੰ ਪਤਾ ਨਹੀਂ ਉਹ ਕਿੰਨੇ ਵਾਰ ਆਉਂਦੇ ਆ, ਮੈਨੂੰ ਵੈਨ ਤੋਂ ਉਤਾਰ ਕੇ ਆਪਣੇ ਘਰ ਆਉਂਦੇ ਆ, ਕਿੰਨਾ ਟਾਈਮ ਮੇਰੇ ਨਾਲ ਲਾ ਕੇ ਜਾਂਦੇ ਆ। ਗੁਰਪਾਲ ਨੂੰ ਇਹ ਗੱਲ 'ਤੇ ਗੁੱਸਾ ਆਉਂਦਾ ਤੇ ਅਗਲੇ ਦਿਨ ਉਹ ਆਪਣੇ ਬੌਸ ਦੇ ਦਫ਼ਤਰ 'ਚ ਜਾ ਕੇ ਕਹਿੰਦੀ, ਸਰ ਸੌਰੀ, ਤੁਸੀਂ ਮੈਨੂੰ ਬਿਨਾਂ ਪੁੱਛੇ ਦੱਸੇ ਮੇਰੇ ਘਰ ਜਾਂਦੇ ਹੋ, ਜੇ ਕੱਲ੍ਹ ਨੂੰ ਮੇਰੇ ਬੱਚੇ ਨੂੰ ਕੁਝ ਹੋ ਗਿਆ ਤੁਸੀਂ ਜ਼ਿੰਮੇਵਾਰੀ ਲਓਗੇ ਇਸ ਗੱਲ ਦੀ? ਨਾਲੇ ਜਿਹੜੇ ਆਸੇ-ਪਾਸੇ ਦੇ ਲੋਕ ਆ ਉਹ ਜਿਹੜੀਆਂ ਗੱਲਾਂ ਕਰਨਗੇ ਉਹਨਾਂ ਦਾ ਖਾਮਿਆਜ਼ਾ ਮੈਨੂੰ ਭੁਗਤਣਾ ਪਊ, ਤੁਹਾਨੂੰ ਕੀ ਫਰਕ ਪੈਂਦਾ, ਤੁਸੀਂ ਤਾਂ ਵੱਡੇ ਲੋਕ ਹੋ, ਮੈਂ ਕਿਉਂ ਲੋਕਾਂ ਦੀਆਂ ਗੱਲਾਂ ਸੁਣਾਂ। ਉਹ ਨਾ ਗੁੱਸੇ ਦੇ ਵਿੱਚ ਆਪਣੇ ਬੌਸ ਨੂੰ ਕਾਫੀ ਸੁਣਾ ਜਾਂਦੀ ਆ ਤੇ ਹਰਜੀਤ ਉਹ ਤੋਂ ਮਾਫੀ ਮੰਗਦਾ ਕਿ ਗੁਰਪਾਲ, ਅੱਜ ਤੋਂ ਬਾਅਦ ਨਹੀਂ ਮੈਂ ਜਾਂਦਾ। ਚਲੋ ਹਰਜੀਤ ਨੇ ਆਪਣਾ ਵਾਅਦਾ ਨਿਭਾਇਆ ਤੇ ਉਸ ਤੋਂ ਬਾਅਦ ਉਹ ਕਦੇ ਵੀ ਗੁਰਪਾਲ ਦੇ ਹੁੰਦੇ ਜਾਂ ਉਹਦੀ ਗੈਰ ਹਾਜ਼ਰੀ 'ਚ ਉਹਨਾਂ ਦੇ ਘਰ ਨਾ ਗਿਆ। ਤੇ ਉਸ ਤੋਂ ਬਾਅਦ ਗੁਰਪਾਲ ਦਾ ਬੇਟਾ ਜਿਹੜਾ ਉਦਾਸ ਰਹਿਣ ਲੱਗਿਆ। ਉਹ ਕਹਿੰਦਾ ਕਿ ਮੰਮਾ, ਉਹ ਅੰਕਲ ਨੂੰ ਤੁਸੀਂ ਰੋਕਿਆ, ਉਹ ਆਪਣੇ ਘਰ ਨਹੀਂ ਆਉਂਦੇ, ਪਹਿਲਾਂ ਉਹ ਆਉਂਦੇ ਸੀ, ਮੇਰੇ ਲਈ ਖਾਣ ਪੀਣ ਲਈ ਵੀ ਲੈ ਕੇ ਆਉਂਦੇ ਸੀਗੇ, ਕਿੰਨਾ ਟਾਈਮ ਮੇਰੇ ਨਾਲ ਖੇਡਦੇ ਸੀ। ਤਾਂ ਗੁਰਪਾਲ ਆਪਣੇ ਬੇਟੇ ਨੂੰ ਝਿੜਕਦੀ ਆ ਤੇ ਕਹਿੰਦੀ ਆ ਕਿ ਉਹ ਸਿਰਫ ਅੰਕਲ ਨੇ, ਠੀਕ ਹੈ, ਇਸ ਤਰ੍ਹਾਂ ਤਾਂ ਬਾਹਲੇ ਅੰਕਲ ਤੁਰੇ ਫਿਰਦੇ ਹੁੰਦੇ ਆ, ਕਿਸੇ ਵੀ ਅੰਕਲ ਨਾਲ ਖੁੱਲ੍ਹਦੇ ਨਹੀਂ ਹੁੰਦੇ। ਦੇਖ ਪੁੱਤ, ਤੇਰਾ ਕੋਈ ਨਹੀਂ ਇਸ ਦੁਨੀਆ 'ਤੇ, ਸਿਰਫ ਮੈਂ ਆ, ਮੈਂ ਹੀ ਤੇਰੀ ਦੋਸਤ, ਮੈਂ ਹੀ ਤੇਰੀ ਮੰਮੀ, ਮੈਂ ਹੀ ਤੇਰੀ ਭੈਣ, ਮੈਂ ਹੀ ਤੇਰਾ ਪਾਪਾ, ਸਾਰਾ ਕੁਝ ਮੈਂ ਹੀ ਆ। ਤੇ ਉਹ ਕਹਿੰਦਾ, ਮੰਮਾ, ਫਿਰ ਤੁਸੀਂ ਤਾਂ ਸਾਰਾ ਦਿਨ ਕੰਮ ਕਰਦੇ ਰਹਿੰਦੇ ਹੋ, ਮੇਰੇ ਨਾਲ ਖੇਲਣ ਦਾ ਤਾਂ ਤੁਹਾਡੇ ਕੋਲ ਟਾਈਮ ਨਹੀਂ ਹੁੰਦਾ, ਇੱਕੋ ਇੱਕ ਮੇਰਾ ਦੋਸਤ ਬਣਿਆ ਸੀ, ਉਹੀ ਤੁਸੀਂ ਉਹਨਾਂ ਨੂੰ ਰੋਕਤਾ। ਆਪਣੇ ਬੱਚੇ ਦੀਆਂ ਇਸ ਤਰ੍ਹਾਂ ਭੋਲੀਆਂ ਗੱਲਾਂ ਸੁਣ ਕੇ ਗੁਰਪਾਲ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹਨੂੰ ਗਲ ਨਾਲ ਲਾ ਕੇ ਕਹਿੰਦੀ, ਪੁੱਤ, ਕੰਮ ਕਰਨਾ ਮੇਰੀ ਮਜਬੂਰੀ ਆ, ਜੇ ਮੈਂ ਕੰਮ ਨਹੀਂ ਕਰੂੰਗੀ ਤਾਂ ਮੈਂ ਤੈਨੂੰ ਵਧੀਆ ਇਨਸਾਨ, ਵਧੀਆ ਆਫੀਸਰ ਕਿੱਥੋਂ ਬਣਾਉਂਗੀ, ਵੀ ਕੰਮ ਤਾਂ ਮੈਨੂੰ ਕਰਨਾ ਪਊਗਾ, ਪਰ ਤੂੰ ਇਹ ਨਾ ਸੋਚਿਆ ਕਰ ਕਿ ਮੈਂ ਤੈਨੂੰ ਪਿਆਰ ਨਹੀਂ ਕਰਦੀ। ਚਲੋ ਇਸ ਤਰ੍ਹਾਂ ਉਹ ਆਪਣੇ ਬੱਚੇ ਨੂੰ ਗੱਲਾਂ ਦੇ ਵਿੱਚ ਲਾ ਕੇ ਉਹਨੂੰ ਸਵਾ ਦਿੰਦੀ ਆ ਤੇ ਫਿਰ ਉਹ ਸੋਚਦੀ ਆ ਕਿ ਦੇਖੋ ਹੈ ਨਾ ਵੀ ਦੁਨੀਆ 'ਤੇ ਕਿਹੋ ਜਿਹੇ ਇਨਸਾਨ ਵੀ ਹੁੰਦੇ ਨੇ ਵੀ ਜਿਹੜੇ ਬਿਨਾਂ ਮਤਲਬ ਦੇ ਕਿਸੇ ਦਾ ਕਿੰਨਾ ਕਰਦੇ ਆ। ਇੱਕ ਦਿਨ ਹਰਜੀਤ ਨੇ ਸੋਚਿਆ ਕਿ ਮੈਂ ਗੁਰਪਾਲ ਨਾਲ ਵਿਆਹ ਬਾਰੇ ਗੱਲ ਕਰਾਂ, ਕਿਉਂਕਿ ਉਹ ਗੁਰਪਾਲ ਨੂੰ ਪਸੰਦ ਕਰਨ ਲੱਗਿਆ ਸੀ। ਇਸ ਕਰਕੇ ਉਹ ਗੁਰਪਾਲ ਨੂੰ ਬਿਨਾਂ ਦੱਸੇ ਉਹਦੇ ਘਰ ਆ ਜਾਂਦਾ, ਇੱਕ ਗੁਲਦਸਤਾ ਲੈ ਕੇ ਆਉਂਦਾ। ਤੇ ਜਦੋਂ ਗੁਰਪਾਲ ਵੇਖਦੀ ਆ ਕਿ ਹਰਜੀਤ ਆਇਆ, ਉਹਨੇ ਸੋਚਿਆ ਕਿ ਜਦੋਂ ਵੀ ਹਰਜੀਤ ਆਇਆ ਮੈਂ ਇਹਦੀ ਇਨਸਲਟ ਕੀਤੀ ਆ, ਵੀ ਚੱਲ ਫਿਰ ਵੀ ਇਹ ਮੇਰਾ ਹੈ ਨਾ ਬੌਸ ਆ, ਵੀ ਮੈਂ ਕੁਛ ਕਹੂੰਗੀ ਨਹੀਂ। ਚਲੋ ਉਹਦੇ ਲਈ ਜੂਸ ਲੈ ਕੇ ਆਉਂਦੀ ਆ, ਫਿਰ ਚਾਹ ਬਣਾਉਂਦੀ ਆ, ਬਹਿ ਕੇ ਚਾਹ ਪੀਂਦੇ ਆ। ਤੇ ਉਸ ਤੋਂ ਬਾਅਦ ਜਿਹੜਾ ਉਹਦਾ ਬੇਟਾ ਹੁੰਦਾ ਗੁਰਪਾਲ ਦਾ, ਉਹ ਬਹੁਤ ਖੁਸ਼ ਹੁੰਦਾ ਤੇ ਉਹਨੂੰ ਕਹਿੰਦਾ ਕਿ ਅੰਕਲ, ਤੁਸੀਂ ਤਾਂ ਮੇਰੇ ਇੰਨੇ ਵਧੀਆ ਫਰੈਂਡ ਬਣ ਕੇ ਮੁੜ ਕੇ ਤੁਸੀਂ ਮੇਰੇ ਕੋਲ ਆਉਣੋਂ ਹਟ ਗਏ, ਤੁਹਾਨੂੰ ਪਤਾ ਮੈਂ ਤੁਹਾਨੂੰ ਕਿੰਨਾ ਯਾਦ ਕਰਦਾ ਸੀ। ਤਾਂ ਜਿਹੜਾ ਹਰਜੀਤ ਆ ਉਹ ਹੱਸਦਾ ਤੇ ਕਹਿੰਦਾ ਕਿ ਪੁੱਤ, ਮੈਂ ਨਾ ਜ਼ਰੂਰੀ ਕੰਮ ਲਈ ਬਾਹਰ ਗਿਆ ਹੋਇਆ ਸੀ, ਮੇਰੇ ਤੋਂ ਇਸ ਲਈ ਆਇਆ ਨਹੀਂ ਗਿਆ ਸੀ। ਚਲੋ ਬਹਾਨਾ ਮਾਰ ਕੇ ਉਹਨੂੰ ਟਾਲਦਾ ਤੇ ਉਹਦੇ ਬੇਟੇ ਨੂੰ ਕਹਿੰਦਾ ਕਿ ਚੱਲ ਪੁੱਤ, ਤੂੰ ਦੋ ਮਿੰਟ ਬਾਹਰ ਖੇਡ, ਮੈਂ ਤੇਰੇ ਮੰਮਾ ਨਾਲ ਜ਼ਰੂਰੀ ਗੱਲ ਕਰਨੀ ਆ। ਜਦੋਂ ਗੁਰਪਾਲ ਦਾ ਬੇਟਾ ਬਾਹਰ ਚਲਿਆ ਜਾਂਦਾ ਤਾਂ ਹਰਜੀਤ ਗੁਰਪਾਲ ਨੂੰ ਕਹਿੰਦਾ ਕਿ ਗੁਰਪਾਲ, ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ, ਕੀ ਤੂੰ ਮੇਰੇ ਨਾਲ ਵਿਆਹ ਕਰਵਾਉਣ ਲਈ ਰਾਜੀ ਆ?
ਇਹ ਗੱਲ ਸੁਣ ਕੇ ਗੁਰਪਾਲ ਖੜ੍ਹੀ ਹੋ ਜਾਂਦੀ ਹੈ ਤੇ ਕਹਿੰਦੀ ਕਿ ਸਰ, ਤੁਸੀਂ ਇਹ ਕੀ ਗੱਲਾਂ ਕਰ ਰਹੇ ਹੋ? ਜੇ ਮੈਂ ਵਿਧਵਾ ਤੇ ਕੀ ਤੁਹਾਨੂੰ ਲੱਗਦਾ ਕਿ ਮੈਂ ਇਸ ਤਰ੍ਹਾਂ ਦੀ ਔਰਤ ਹਾਂ ਵੀ ਤੁਸੀਂ ਆਏ ਤੇ ਮੈਨੂੰ ਮੈਨੂੰ ਵਿਆਹ ਦਾ ਪ੍ਰਪੋਜ਼ਲ ਰੱਖਤਾ? ਤੁਸੀਂ ਹੁਣੇ ਮੇਰੇ ਘਰੋਂ ਚਲੇ ਜਾਓ। ਹਰਜੀਤ ਕਹਿੰਦਾ, ਗੁਰਪਾਲ ਪਲੀਜ਼ ਗੁੱਸੇ ਨਾ ਹੋ, ਮੈਂ ਸੀਰੀਅਸਲੀ ਕਹਿ ਰਿਹਾ, I like you, ਮੈਂ ਤੁਹਾਨੂੰ ਬਹੁਤ ਪਸੰਦ ਕਰਦਾ, ਮੈਂ ਤੁਹਾਡੇ ਬੇਟੇ ਨੂੰ ਵੀ ਨਾਲ ਰੱਖਣ ਲਈ ਤਿਆਰ ਹਾਂ, ਮੈਂ ਸੀਰੀਅਸਲੀ ਤੁਹਾਡੇ ਨਾਲ ਵਿਆਹ ਕਰਵਾਉਣ ਲਈ ਰਾਜੀ ਹਾਂ ਤੇ ਮੈਂ ਸਾਰੀ ਉਮਰ ਤੇਰਾ ਹੱਥ ਫੜ ਕੇ ਚੱਲਣਾ ਚਾਹੁੰਦਾ। ਪਰ ਗੁਰਪਾਲ ਆ ਕਹਿੰਦੀ ਵੀ ਇੱਕ ਮਿੰਟ ਦੇ ਅੰਦਰ ਅੰਦਰ ਮੇਰਾ ਘਰ ਜਿਹੜਾ ਛੱਡ ਕੇ ਚਲੇ ਜਾਓ, ਇੱਥੋਂ ਚਲੇ ਜਾਓ। ਗੁੱਸਾ ਆ ਜਾਂਦਾ ਉਹਨੂੰ। ਹਰਜੀਤ ਚਲਿਆ ਜਾਂਦਾ। ਘਰ ਆ ਕੇ ਹਰਜੀਤ ਸੋਚਦਾ ਹਨਾ ਕਿ ਵੀ ਮੈਂ ਸ਼ਾਇਦ ਗਲਤ ਕਰਤਾ, ਵੀ ਮੈਨੂੰ ਇਸ ਤਰ੍ਹਾਂ ਗੁਰਪਾਲ ਨਾਲ ਗੱਲ ਨਹੀਂ ਕਰਨੀ ਚਾਹੀਦੀ ਸੀ। ਤੇ ਹਰਜੀਤ ਦੇ ਜਾਣ ਤੋਂ ਬਾਅਦ ਗੁਰਪਾਲ ਬਹੁਤ ਰੋਂਦੀ ਆ। ਉਹਦਾ ਬੇਟਾ ਕਹਿੰਦਾ ਕਿ ਮੰਮਾ, ਤੁਸੀਂ ਰੋਂਦੇ ਕਿਉਂ ਹੋ? ਗੁਰਪਾਲ ਕਹਿੰਦੀ ਕਿ ਪੁੱਤ, ਮੈਨੂੰ ਲੱਗਦਾ ਵੀ ਸਾਰੀ ਉਮਰ ਰੱਬ ਨੇ ਮੇਰੇ ਰੋਣਾ ਹੀ ਪੱਲੇ ਪਾਇਆ। ਉਹ ਕਹਿੰਦਾ ਵੀ ਕੀ ਮਤਲਬ ਮੰਮਾ? ਤਾਂ ਗੁਰਪਾਲ ਕਹਿੰਦੀ ਆ ਕਿ ਪੁੱਤ, ਤੂੰ ਬਹੁਤ ਛੋਟਾ, ਤੂੰ ਹਜੇ ਮਤਲਬ ਨਹੀਂ ਸਮਝੇਗਾ। ਇੱਕ ਪਾਸੇ ਤਾਂ ਉਹ ਉਹਨੂੰ ਇਸ ਗੱਲ ਦੀ ਹਨਾ ਖੁਸ਼ੀ ਵੀ ਸੀ ਕਿ ਕੋਈ ਤਾਂ ਹੈ ਜੋ ਮੇਰਾ ਸਹਾਰਾ ਬਣਨ ਨੂੰ ਤਿਆਰ ਆ, ਪਰ ਉਹ ਸੋਚਦੀ ਸੀ ਕਿ ਲੋਕਾਂ ਨੇ ਬਹੁਤ ਗੱਲਾਂ ਕਰਨੀਆਂ ਨੇ, ਮੇਰੇ ਤੇ ਪਤਾ ਨਹੀਂ ਕੀ ਕੀ ਇਲਜ਼ਾਮ ਲਾਉਣੇ ਨੇ। ਤੇ ਉਹ ਆਪਣੇ ਪਤੀ ਨੂੰ ਵੀ ਬਹੁਤ ਪਿਆਰ ਕਰਦੀ ਸੀ। ਉਹ ਨਹੀਂ ਚਾਹੁੰਦੀ ਸੀ ਕਿ ਉਹ ਆਪਣੇ ਪਤੀ ਦੀ ਜਗ੍ਹਾ ਕਿਸੇ ਹੋਰ ਨੂੰ ਦੇਵੇ। ਇਸ ਕਰਕੇ ਉਹਨੇ ਸਾਫ਼ ਤੌਰ ਤੇ ਮਨ੍ਹਾ ਕਰਤਾ ਹਰਜੀਤ ਨੂੰ। ਪਰ ਹਰਜੀਤ ਨੇ ਇਹ ਗੱਲ ਸੋਚ ਲਈ ਸੀ ਕਿ ਵਿਆਹ ਕਰਵਾਊਂ ਤਾਂ ਗੁਰਪਾਲ ਨਾਲ ਕਰਵਾਊਂ, ਅਦਰਵਾਈਜ਼ ਕਰਵਾਉਂਦਾ ਨਹੀਂ। ਚਲੋ, ਇੱਕ ਦਿਨ ਹਰਜੀਤ ਘਰ ਆਉਂਦਾ ਤੇ ਘਰ ਆ ਕੇ ਉਹ ਆਪਣੀ ਮੰਮੀ ਤੇ ਭੈਣ ਨੂੰ ਕਹਿੰਦਾ ਕਿ ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ। ਤੇ ਉਹਦੀ ਮੰਮੀ ਕਹਿੰਦੀ ਵੀ ਹਾਂ ਦੱਸ ਪੁੱਤ। ਹਰਜੀਤ ਕਹਿੰਦਾ ਕਿ ਮੇਰੀ ਕੰਪਨੀ ਦੇ ਵਿੱਚ ਇੱਕ ਕੁੜੀ ਕੰਮ ਕਰਦੀ ਆ, ਬੁਟੀਕ ਦਾ ਕੰਮ ਆ ਉਹਦਾ, ਬਹੁਤ ਵਧੀਆ ਕੰਮ ਕਰਦੀ ਆ, ਬਹੁਤ ਸੋਹਣੀ ਸੁਨੱਖੀ ਪੜ੍ਹੀ ਲਿਖੀ ਕੁੜੀ ਆ, ਛੋਟੀ ਜਿਹੀ ਉਮਰ ਦੀ ਆ, ਤੇ ਮੈਂ ਉਹਨੂੰ ਪਸੰਦ ਕਰਦਾ ਤੇ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਉਹਦੀ ਮੰਮੀ ਕਹਿੰਦੀ ਵੀ ਦੇਖ ਪੁੱਤ, ਸਾਨੂੰ ਕੀ ਇਤਰਾਜ਼ ਆ ਹਨਾ, ਜੇ ਪੜ੍ਹੀ ਲਿਖੀ ਕੁੜੀ ਆ, ਵੀ ਜੇ ਤੈਨੂੰ ਲੱਗਦਾ ਕਿ ਤੂੰ ਉਹਦੇ ਨਾਲ ਸਾਰੀ ਉਮਰ ਨਿਭਾ ਲਏਗਾ ਤਾਂ ਤੂੰ ਕਰਾ ਲਾ ਵਿਆਹ। ਤੇ ਹਰਜੀਤ ਕਹਿੰਦਾ ਪਰ ਮੰਮੀ। ਤਾਂ ਉਹਦੀ ਮੰਮੀ ਕਹਿੰਦੀ ਕਿ ਪਰ ਕੀ ਪਰ? ਉਹ ਕਹਿੰਦਾ ਕਿ ਪਰ ਉਹ ਵਿਧਵਾ। ਇਹ ਗੱਲ ਸੁਣ ਕੇ ਹਰਜੀਤ ਦੀ ਮੰਮੀ ਤੇ ਭੈਣ ਉਹਨੂੰ ਕਾਫੀ ਬੋਲਦੀਆਂ ਤੇ ਕਹਿੰਦੀਆਂ ਕਿ ਤੈਨੂੰ ਪਤਾ ਕਿ ਤੂੰ ਕੀ ਗੱਲ ਕਹਿ ਰਿਹਾ, ਤੈਨੂੰ ਸ਼ਰਮ ਦਾ ਘਾਟਾ, ਤੇਰੇ ਲਈ ਇਸ ਦੁਨੀਆ ਤੇ ਬਾਕੀ ਕੁੜੀਆਂ ਮਰ ਗਈਆਂ ਕਿ ਤੂੰ ਇੱਕ ਵਿਧਵਾ ਨਾਲ ਵਿਆਹ ਕਰਾਉਣ ਲਈ ਰਾਜੀ ਹੋ ਗਿਆ? ਤੈਨੂੰ ਵਿਧਵਾ ਨੇ ਆਪਣੇ ਚੱਕਰ 'ਚ ਤਾਂ ਨਹੀਂ ਫਸਾ ਲਿਆ? ਪੁੱਤ, ਇਹੋ ਜਿਹੀਆਂ ਔਰਤਾਂ ਤੋਂ ਬਚ ਕੇ ਰਹਿੰਦੇ ਹੁੰਦੇ ਆ, ਜਿਨ੍ਹਾਂ ਦੇ ਪਤੀ ਮੁੱਕੇ ਹੁੰਦੇ ਆ, ਉਹ ਤਾਂ ਪਤਾ ਨਹੀਂ ਬੇਗਾਨੇ ਮਰਦਾਂ ਤੇ ਡੋਰੇ ਡਾਲਦੀਆਂ ਨੇ। ਆਪਣੀ ਮੰਮੀ ਦੇ ਮੂੰਹੋਂ ਇਹ ਗੱਲ ਸੁਣ ਕੇ ਹਰਜੀਤ ਆ ਜਿਹੜਾ ਉਹ ਗੁੱਸੇ 'ਚ ਆ ਜਾਂਦਾ ਤੇ ਕਹਿੰਦਾ ਕਿ ਮੰਮੀ, ਤੁਸੀਂ ਮੇਰੇ ਬਾਰੇ ਜੋ ਕਹਿਣਾ ਕਹਿ ਲਓ, ਪਰ ਮੈਂ ਗੁਰਪਾਲ ਦੇ ਵਿਰੁੱਧ ਇੱਕ ਸ਼ਬਦ ਵੀ ਨਹੀਂ ਸੁਣੂੰਗਾ। ਇਹ ਕਹਿ ਕੇ ਉੱਠ ਕੇ ਆਪਣੇ ਕਮਰੇ 'ਚ ਚਲਿਆ ਜਾਂਦਾ ਤੇ ਉਸ ਤੋਂ ਬਾਅਦ ਉਹ ਮਾਵਾਂ ਧੀਆਂ ਹੈਰਾਨ ਹੁੰਦੀਆਂ ਨੇ ਤੇ ਕਹਿੰਦੀਆਂ ਕਿ ਇਹ ਕੀ ਕੰਮ ਹੋ ਗਿਆ। ਉਹ ਸੋਚਦੀਆਂ ਕਿ ਇਹਦਾ ਮਤਲਬ ਉਸ ਔਰਤ ਨੇ ਆਪਣੇ ਪੁੱਤ ਨੂੰ ਆਪਣੇ ਜਾਲ 'ਚ ਫਸਾ ਲਿਆ। ਚਲੋ, ਉਹ ਕਹਿੰਦੀਆਂ ਕਿ ਆਪਾਂ ਹਜੇ ਇਹਦੇ ਨਾਲ ਜ਼ਿਆਦਾ ਗੱਲ ਨਹੀਂ ਕਰਦੀਆਂ। ਉਹ ਮਾਵਾਂ ਧੀਆਂ ਹਰਜੀਤ ਵਾਸਤੇ ਹੋਰ ਕੁੜੀਆਂ ਦੇ ਰਿਸ਼ਤੇ ਲੱਭਣੇ ਸ਼ੁਰੂ ਕਰ ਦਿੰਦੀਆਂ ਤੇ ਚਾਰ ਪੰਜ ਦਿਨ ਬਾਅਦ ਹਰਜੀਤ ਦੀ ਮੰਮੀ ਹਰਜੀਤ ਨੂੰ ਕਹਿੰਦੀ ਹੈ ਕਿ ਪੁੱਤ ਉਰੇ ਆ, ਤੇਰੇ ਤੱਕ ਕੰਮ ਆ। ਚਲੋ ਹਰਜੀਤ ਉਹਦੇ ਕੋਲ ਜਾਂਦਾ, ਦੋਨੋਂ ਉਹ ਮਾਵਾਂ ਧੀਆਂ ਡਰਾਇੰਗ ਰੂਮ 'ਚ ਹੁੰਦੀਆਂ ਨੇ ਤੇ ਉਹਦੇ ਮੂਹਰੇ ਕੁੜੀਆਂ ਦੀਆਂ ਫੋਟੋਆਂ ਰੱਖ ਦਿੰਦੀਆਂ ਚਾਰ ਪੰਜ ਤੇ ਉਹਨੂੰ ਕਹਿੰਦੀਆਂ ਕਿ ਇਹਨਾਂ ਦੇ ਵਿੱਚੋਂ ਇੱਕ ਕੁੜੀ ਪਸੰਦ ਕਰ ਲਾ, ਇਹ ਸਾਰੀਆਂ ਕੁੜੀਆਂ ਮੈਂ ਤੇਰੇ ਲਈ ਪਸੰਦ ਕੀਤੀਆਂ ਨੇ, ਵੀ ਤੂੰ ਦੱਸ ਕਿਹੜੀ ਨਾਲ ਵਿਆਹ ਕਰਾਉਣਾ ਚਾਹੁੰਦਾ। ਤਾਂ ਹਰਜੀਤ ਕਹਿੰਦਾ, ਮੰਮੀ ਮੈਂ ਤੁਹਾਨੂੰ ਉਸ ਦਿਨ ਕਿਹਾ ਸੀ ਨਾ, ਵਿਆਹ ਦਾ ਪ੍ਰਪੋਜ਼ਲ ਰੱਖਿਆ ਸੀ ਤੇ ਮੈਂ ਉਸੇ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ। ਵਿਆਹ ਜੇ ਤੁਹਾਨੂੰ ਉਹ ਨੂੰਹ ਦੇ ਰੂਪ ਵਿੱਚ ਮਨਜ਼ੂਰ ਆ ਤਾਂ ਹਾਂ ਕਰ ਦਿਓ, ਅਦਰਵਾਈਜ਼ ਮੈਂ ਸਾਰੀ ਉਮਰ ਕੁਆਰਾ ਰਹੂੰਗਾ, ਮੈਂ ਵਿਆਹ ਨਹੀਂ ਕਰਦਾ। ਮਾਵਾਂ ਧੀਆਂ ਕੁਛ ਨਹੀਂ ਬੋਲਦੀਆਂ। ਹਰਜੀਤ ਉੱਠ ਕੇ ਚਲਿਆ ਜਾਂਦਾ ਤੇ ਫਿਰ ਉਹਦੀ ਧੀ ਉਹਨੂੰ ਕਹਿੰਦੀ ਆ ਕਿ ਮਾਂ, ਵੀ ਉਸ ਔਰਤ ਨੇ ਤਾਂ ਮੇਰੇ ਭਰਾ ਨੂੰ ਆਪਣੇ ਪੂਰੀ ਤਰ੍ਹਾਂ ਜਾਲ 'ਚ ਫਸਾ ਲਿਆ। ਉਹ ਹੈ ਨਾ ਵੀ ਆਪਣੇ ਭਰਾ ਦੀ ਪ੍ਰੋਪਰਟੀ, ਮੇਰੇ ਭਰਾ ਦੀ ਪ੍ਰੋਪਰਟੀ ਵੇਖ ਕੇ ਇਹਨੂੰ ਜਾਲ 'ਚ ਫਸਾਇਆ, ਵੀ ਕੱਲ੍ਹ ਨੂੰ ਜੇ ਇਹ ਸੱਚੀ ਉਹਦੇ ਚੱਕਰ 'ਚ ਪੈ ਕੇ ਉਹਦੇ ਨਾਲ ਵਿਆਹ ਕਰਾ ਲਿਆ ਤੇ ਉਹ ਸਾਰਾ ਕੁਝ ਲੈ ਕੇ ਭੱਜ ਗਈ, ਵੀ ਨਾਲੇ ਲੋਕ ਕੀ ਕਹਿਣਗੇ ਹੈ ਨਾ, ਵੀ ਇੱਕ ਵਿਧਵਾ ਕੁੜੀ ਨਾਲ ਵਿਆਹ ਕਰਾਇਆ, ਇਹਦੇ ਘਰ ਇਹਦੇ ਖਾਤਰ ਕਿਹੜਾ ਕੁੜੀਆਂ ਮੁੱਕ ਗਈਆਂ ਸੀਗੀਆਂ ਸੰਸਾਰ 'ਤੇ। ਉਹ ਇਸ ਤਰ੍ਹਾਂ ਗੱਲ ਕਰਦੀਆਂ ਤੇ ਉਹਦੀ ਮਾਂ ਕਹਿੰਦੀ, ਐਂ ਕਰਦੇ ਆ ਪੁੱਤ, ਊਂ ਤਾਂ ਇਹ ਠੀਕ ਨਹੀਂ ਆਉਂਦਾ, ਆਪਾਂ ਕੁੜੀ ਨੂੰ ਮਿਲੀਏ ਜਾ ਕੇ। ਉਹ ਕਹਿੰਦੀ, ਇਹ ਵੀ ਗੱਲ ਠੀਕ ਆ ਤੁਹਾਡੀ ਮੰਮੀ। ਤੇ ਅਗਲੇ ਦਿਨ ਨਾ ਦੋਨੋਂ ਜਣੀਆਂ ਸ਼ੋਅਰੂਮ ਜਾਂਦੀਆਂ ਤੇ ਉੱਥੇ ਜਾ ਕੇ ਹੈ ਨਾ ਜਿਹੜੀਆਂ ਕੁੜੀਆਂ ਕੰਮ ਕਰਦੀਆਂ ਹੁੰਦੀਆਂ ਉਹਨਾਂ ਨੂੰ ਪੁੱਛਦੀਆਂ ਕਿ ਇੱਥੇ ਇੱਕ ਕੁੜੀ ਕੰਮ ਕਰਦੀ ਆ ਵੀ ਜਿਹਦੇ ਘਰ ਵਾਲੇ ਦੀ ਮੌਤ ਹੋਈ ਵੀ ਆ, ਉਹ ਕੌਣ ਆ? ਤਾਂ ਉਹ ਕੁੜੀਆਂ ਕਹਿੰਦੀਆਂ ਕਿ ਉਹ ਜਿਹੜੇ ਨਾਲ ਵਾਲੇ ਕੈਬਨ ਦੇ ਵਿੱਚ ਇੱਕ ਕੁੜੀ ਬੈਠੀ ਹੈਗੀ ਉਹ ਆ। ਚਲੋ ਦੋਨੋਂ ਮਾਵਾਂ ਧੀਆਂ ਉੱਥੇ ਜਾਂਦੀਆਂ ਤੇ ਉਹਨੂੰ ਵੇਖ ਕੇ ਕੁੜੀ ਨੂੰ ਕਹਿੰਦੀਆਂ ਹੈ ਨਾ, ਗੁਰਪਾਲ ਤੁਹਾਡਾ ਨਾਮ ਆ? ਉਹ ਕਹਿੰਦੀ, ਹਾਂਜੀ ਮੇਰਾ ਨਾਮ ਹੀ ਆ। ਉਹ ਕਹਿੰਦੀ ਵੀ ਤੁਸੀਂ ਕੌਣ ਆ? ਤਾਂ ਹਰਜੀਤ ਦੀ ਭੈਣ ਕਹਿੰਦੀ ਕਿ ਮੈਂ ਹਰਜੀਤ ਦੀ ਭੈਣ ਤੇ ਇਹ ਮੇਰੇ ਮੰਮਾ ਨੇ। ਚਲੋ ਦੋਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਤੁਸੀਂ ਉੱਥੇ ਗੈਸਟ ਰੂਮ 'ਚ ਬੈਠੋ ਵੀ ਮੈਂ ਆ ਜਾਂਦੀ ਹਾਂ। ਚਲੋ ਮਾਵਾਂ ਧੀਆਂ ਗੈਸਟ ਰੂਮ 'ਚ ਜਾਂਦੀਆਂ ਨੇ। ਗੁਰਪਾਲ ਕੰਮ ਕਰ ਰਹੀ ਸੀ ਜਿਹੜਾ, ਉਹ ਕੰਮ ਖਤਮ ਕਰਕੇ ਤੇ ਉਹਨਾਂ ਕੋਲ ਜਾਂਦੀ ਆ, ਉਹਨਾਂ ਕੋਲ ਬਹਿੰਦੀ ਆ ਕਿ ਹਾਂਜੀ ਦੱਸੋ ਕੀ ਗੱਲ ਕਰਨੀ ਆ। ਅਸਲ ਦੇ ਵਿੱਚ ਉਹਨੂੰ ਇਹ ਲੱਗਿਆ ਸੀ ਕਿ ਸ਼ਾਇਦ ਇਹ ਮੇਰੇ ਨਾਲ ਵਿਆਹ ਦੀ ਗੱਲ ਕਰਨ ਆਈਆਂ ਨੇ, ਵੀ ਹਰਜੀਤ ਨੇ ਇਹਨਾਂ ਨੂੰ ਮਨਾ ਲਿਆ ਹੋਊਗਾ। ਤਾਂ ਹਜੇ ਉਹ ਬੈਠਣ ਹੀ ਲੱਗੀ ਸੀ ਕਿ ਹਰਜੀਤ ਦੀ ਭੈਣ ਬੋਲਣ ਲੱਗ ਜਾਂਦੀ ਆ ਕਿ ਤੂੰ ਮੇਰੇ ਭਰਾ ਦੀ ਕੰਪਨੀ ਦੇ ਵਿੱਚ ਕੰਮ ਕਰਦੀ ਇੱਕ ਮਾਮੂਲੀ ਵਰਕਰ ਆ ਤੇ ਤੂੰ ਆਪਣੀ ਔਕਾਤ ਵਿਖਾਤੀ, ਆਪਣਾ ਪਤੀ ਤਾਂ ਤੂੰ ਖਾ ਗਈ, ਹੁਣ ਮੇਰੇ ਭਰਾ 'ਤੇ ਡੋ ਡੋਰੇ ਡਾਲਦੀ ਆ। ਤੂੰ ਕੀ ਸੋਚਿਆ ਕਿ ਮੇਰੇ ਨਰਮ ਤੇ ਭੋਲੇ ਭਾਲੇ ਭਰਾ ਨੂੰ ਫਸਾ ਕੇ ਤੂੰ ਉਹਦੀ ਪ੍ਰੋਪਰਟੀ ਇਸ ਤਰ੍ਹਾਂ ਹੀ ਛੀਨ ਲਵੇਂਗੀ? ਕਿਉਂ ਮੇਰੇ ਭਰਾ ਕਰ ਮੇਰੇ ਭਰਾ ਖਾਤਰ ਕਿਹੜਾ ਇਸ ਦੁਨੀਆ 'ਤੇ ਕੁੜੀਆਂ ਮੁੱਕ ਗਈਆਂ ਵੀ ਜਿਹੜਾ ਉਹ ਤੇਰੇ ਨਾਲ ਵਿਆਹ ਕਰਾਵੇ? ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ, ਨਹੀਂ ਤੈਨੂੰ ਨਾ ਇਸ ਕੰਪਨੀ ਦੇ ਵਿੱਚੋਂ ਧੱਕੇ ਮਾਰ-ਮਾਰ ਕੇ ਬਾਹਰ ਕਢਵਾਊਂ। ਤਾਂ ਗੁਰਪਾਲ ਕਹਿੰਦੀ ਕਿ ਤੁਸੀਂ ਨਾ ਸ਼ਾਇਦ ਕੁਛ ਭੁੱਲ ਰਹੇ ਹੋ, ਮੈਂ ਤੁਹਾਨੂੰ ਮਿਲਣ ਨਹੀਂ ਆਈ, ਤੁਸੀਂ ਮੈਨੂੰ ਮਿਲਣ ਆਏ ਹੋ ਤੇ ਤੁਸੀਂ ਮੇਰੀ ਰਾਏ ਜਾਣੇ ਬਿਨਾਂ ਮੇਰੇ 'ਤੇ ਇਲਜ਼ਾਮ ਕਿਵੇਂ ਲਗਵਾਇਆ?
ਉਹ ਕਹਿੰਦੀ ਕਿ ਇਲਜ਼ਾਮ ਕਿਉਂ ਇਲਜ਼ਾਮ ਕਿਉਂ ਆ? ਸਾਡਾ ਮੁੰਡਾ ਕਹਿੰਦਾ ਤੇਰੇ ਨਾਲ ਵਿਆਹ ਕਰਾਉਣਾ, ਉਹ ਹੋਰ ਕੁੜੀਆਂ ਨੂੰ ਰਿਜੈਕਟ ਕਰੀ ਬੈਠਾ, ਕਹਿੰਦਾ ਵਿਆਹ ਕਰਾਉਣਾ ਤਾਂ ਗੁਰਪਾਲ ਨਾਲ ਕਰਾਉਣਾ, ਫਿਰ ਹੋਰ ਕੀ ਹੈ ਇਹ? ਤਾਂ ਗੁਰਪਾਲ ਕਹਿੰਦੀ ਮੈਨੂੰ ਵੀ ਉਹ ਕਹਿੰਦਾ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ, ਪਰ ਮੈਂ ਹਰਜੀਤ ਨੂੰ ਸਾਫ਼ ਤੌਰ 'ਤੇ ਮਨ੍ਹਾ ਕਰ ਚੁੱਕੀ ਹਾਂ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ। ਮੈਂ ਆਪਣੇ ਬੱਚੇ ਦੇ ਸਹਾਰੇ ਜ਼ਿੰਦਗੀ ਜਿਉ ਲੂੰਗੀ, ਪਰ ਮੈਂ ਕਿਸੇ ਬੇਗਾਨੇ ਮਰਦ ਦੀ ਗੁਲਾਮ ਨਹੀਂ ਬਣਨਾ ਚਾਹੁੰਦੀ। ਮੈਂ ਕਿਸੇ ਦੀ ਪ੍ਰਾਪਰਟੀ ਜਾਂ ਪੈਸੇ 'ਤੇ ਕੋਈ ਅੱਖ ਨਹੀਂ ਰੱਖੀ ਹੋਈ। ਮੈਂ ਤਾਂ ਆਪਣੇ ਦਮ 'ਤੇ ਜਿਉਣ ਵਾਲੀ ਔਰਤ ਹਾਂ ਅਤੇ ਮੈਂ ਤਾਂ ਆਪਣੀ ਮਿਹਨਤ ਦੀ ਕਮਾ ਕੇ ਖਾਂਦੀ ਹਾਂ। ਜੇ ਮੈਂ ਤੁਹਾਡੇ ਸ਼ੋਅਰੂਮ 'ਚ ਕੰਮ ਕਰਦੀ ਹਾਂ ਤਾਂ ਤਨਖਾਹ ਲੈਂਦੀ ਹਾਂ, ਅਤੇ ਜੇ ਤੁਸੀਂ ਤਨਖਾਹ ਦਿੰਦੇ ਹੋ ਤਾਂ ਮੇਰੇ ਕੰਮ ਦੀ ਦਿੰਦੇ ਹੋ, ਮੈਨੂੰ ਫਰੀ 'ਚ ਨਹੀਂ ਕੋਈ ਇੱਥੇ ਬਿਠਾਇਆ ਹੋਇਆ। ਤੁਸੀਂ ਆ ਕੇ ਮੇਰੇ 'ਤੇ ਇੰਨਾ ਵੱਡਾ ਇਲਜ਼ਾਮ ਲਾਇਆ, ਤੁਸੀਂ ਇਹਦਾ ਅੰਜਾਮ ਸੋਚਿਆ? ਤੁਸੀਂ ਆਪਣੇ ਮੁੰਡੇ ਨੂੰ ਕੰਟਰੋਲ 'ਚ ਕਰੋ ਨਾ, ਉਹ ਮੈਨੂੰ ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਉਣਾ, ਮੈਂ ਜਦੋਂ ਉਹਨੂੰ ਸਾਫ਼ ਤੌਰ 'ਤੇ ਮਨ੍ਹਾ ਕਰੀ ਬੈਠੀ ਹਾਂ, ਉਹਦੀ ਕੀ ਮਜਾਲ ਕਿ ਉਹਨੇ ਤੁਹਾਡੇ ਕੋਲ ਮੇਰੇ ਵਿਆਹ ਦੀ ਪ੍ਰਪੋਜ਼ਲ ਰੱਖੀ, ਜਦੋਂ ਮੈਂ ਉਹਨੂੰ ਹਾਂ ਹੀ ਨਹੀਂ ਕੀਤੀ। ਜਦੋਂ ਇੰਨਾ ਕੁਛ ਗੁਰਪਾਲ ਬੋਲਦੀ ਆ ਤੇ ਉੱਠ ਕੇ ਚਲੀ ਜਾਂਦੀ ਆ। ਉਹ ਦੋਨੋਂ ਮਾਵਾਂ ਧੀਆਂ ਇੱਕ ਦੂਜੀ ਦੇ ਮੂੰਹ ਵੱਲ ਵੇਖਦੀਆਂ ਤੇ ਘਰ ਆ ਜਾਂਦੀਆਂ। ਘਰ ਆ ਕੇ ਉਹ ਸੋਚਦੀਆਂ ਕਿ ਵੀ ਜੇ ਆਪਾਂ ਹਰਜੀਤ ਕੋਲ ਗੱਲ ਕੀਤੀ ਹੈ ਨਾ ਕਿ ਅਸੀਂ ਗੁਰਪਾਲ ਨੂੰ ਮਿਲਣ ਗਈਆਂ ਸੀ ਤੇ ਉਹ ਐਂ ਬੋਲੀ ਤਾਂ ਉਹਨੇ ਗੁੱਸੇ ਹੋਣਾ, ਇਸ ਕਰਕੇ ਉਹ ਚੁੱਪ ਹੀ ਕਰ ਜਾਂਦੀਆਂ ਨੇ। ਦਿਨ ਬਾਅਦ ਉਹ ਸੋਚਦੀਆਂ ਕਿ ਵੀ ਆਪਾਂ ਜੇ ਮਤਲਬ ਗੱਲ ਨਾ ਕੀਤੀ ਤਾਂ ਗੱਲ ਤਾਂ ਉਹ ਕਰ ਦੂਗੀ, ਵੀ ਆਪਾਂ ਇਸ ਗੱਲ ਨੂੰ ਕਿਵੇਂ ਬਣਾਈਏ। ਤਾਂ ਹਰਜੀਤ ਦੀ ਭੈਣ ਹੁੰਦੀ ਹੈਗੀ, ਉਹ ਕਹਿੰਦੀ ਕਿ ਮੰਮੀ ਤੁਸੀਂ ਫਿਕਰ ਨਾ ਕਰੋ, ਵੀ ਮੈਂ ਆਪੇ ਗੱਲ ਕਰ ਲੂੰ ਵੀਰੇ ਨਾਲ। ਸ਼ਾਮ ਨੂੰ ਜਦੋਂ ਹਰਜੀਤ ਘਰ ਆਉਂਦਾ ਤੇ ਉਹ ਆਪਣੇ ਭਰਾ ਨੂੰ ਕਹਿੰਦੀ ਹੈ ਕਿ ਵੀਰੇ, ਅਸੀਂ ਨਾ ਗੁਰਪਾਲ ਕੋਲ ਤੁਹਾਡੇ ਵਿਆਹ ਦੀ ਗੱਲ ਕਰਨ ਗਈਆਂ ਸੀ ਮੈਂ ਤੇ ਮੰਮੀ, ਗੁਰਪਾਲ ਤਾਂ ਸਾਡੇ ਗਲ ਹੀ ਪੈ ਗਈ, ਉਹਨੇ ਤਾਂ ਸਾਡਾ ਹਜਾ ਲਾਤਾ ਤੇ ਸਾਨੂੰ ਕਹਿੰਦੀ ਆ ਕਿ ਤੁਹਾਡਾ ਮੁੰਡਾ ਮੇਰੇ ਪਿੱਛੇ ਪਿੱਛੇ ਫਿਰਦਾ, ਮੇਰੇ 'ਤੇ ਡੋਰੇ ਡਾਲਦਾ, ਵੀ ਮੈਂ ਨਹੀਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ। ਹਰਜੀਤ ਕਹਿੰਦਾ ਕਿ ਤੁਸੀਂ ਮੈਨੂੰ ਬਿਨਾਂ ਪੁੱਛੇ ਕਿਵੇਂ ਚਲੀਆਂ ਗਈਆਂ? ਉਹ ਕਹਿੰਦੀ ਆ ਕਿ ਜਦੋਂ ਅਸੀਂ ਤੈਨੂੰ ਇੰਨੀਆਂ ਕੁੜੀਆਂ ਦੀ ਫੋਟੋ ਦਿਖਾਈ, ਤੈਨੂੰ ਪਸੰਦ ਨਾ ਆਈ, ਤੇ ਫਿਰ ਸਾਨੂੰ ਇਹ ਹੋਇਆ ਵੀ ਚਲੋ ਨਾਲੇ ਤਾਂ ਅਸੀਂ ਗੁਰਪਾਲ ਨੂੰ ਵੇਖ ਆਵਾਂਗੇ, ਨਾਲੇ ਵਿਆਹ ਦੀ ਗੱਲ ਕਰ ਆਵਾਂਗੇ, ਪਰ ਉਹ ਤਾਂ ਮੰਨੀ ਨਹੀਂ। ਹਰਜੀਤ ਕਹਿੰਦਾ ਤੁਸੀਂ ਮੈਨੂੰ ਪੁੱਛਿਆ? ਮੰਨੀ ਤਾਂ ਉਹ ਮੇਰੇ ਕੋਲ ਵੀ ਨਹੀਂ ਸੀ, ਜਦੋਂ ਮੈਂ ਰਾਜੀ ਹਾਂ ਆਪੇ ਮੈਂ ਮਨਾ ਲੈਂਦਾ, ਤੁਹਾਨੂੰ ਕੀ ਏਡੀ ਕਾਹਲ ਸੀ ਜਾਣ ਦੀ? ਚਲੋ ਉਹ ਗੁੱਸੇ 'ਚ ਚਲਿਆ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਉਹ ਅਗਲੇ ਦਿਨ ਗੁਰਪਾਲ ਨੂੰ ਮਿਲਦਾ ਜਾ ਕੇ, ਤੇ ਗੁਰਪਾਲ ਨੂੰ ਹਜੇ ਉਹਨੇ ਪੁੱਛਣਾ ਹੀ ਸੀ ਕਿ ਮੰਮੀ ਤੇ ਭੈਣ ਰਿਸ਼ਤੇ ਦੀ ਗੱਲ ਕਰਨ ਆਈਆਂ ਸੀ ਹੈ ਨਾ, ਵੀ ਸੌਰੀ ਬਿਨਾਂ ਪੁੱਛੇ ਆ ਗਈਆਂ, ਵੀ ਉਹ ਤਾਂ ਹਜੇ ਬੋਲਣ ਹੀ ਲੱਗਿਆ ਸੀ ਤਾਂ ਗੁਰਪਾਲ ਆ ਜਿਹੜੀ ਹਰਜੀਤ ਦੇ ਗਲ ਪੈ ਜਾਂਦੀ ਆ। ਕਹਿੰਦੀ ਕਿ ਪਹਿਲਾਂ ਤੁਸੀਂ ਆਉਂਦੇ ਹੋ ਮੇਰੇ ਜ਼ਖਮਾਂ 'ਤੇ ਲੂਣ ਪਾਉਣ, ਵਿਆਹ ਦਾ ਪ੍ਰਪੋਜ਼ਲ ਰੱਖਦੇ ਹੋ, ਜਦੋਂ ਮੈਂ ਤੁਹਾਨੂੰ ਸਾਫ਼ ਤੌਰ 'ਤੇ ਮਨ੍ਹਾ ਕਰਤਾ, ਮੁੜ ਕੇ ਤੁਸੀਂ ਆਪਣੀ ਭੈਣ ਨੂੰ ਭੇਜਿਆ ਮੇਰੀ ਬੇਇੱਜ਼ਤੀ ਕਰਨ। ਦੇਖੋ, ਮੈਂ ਵਿਧਵਾ ਬੇਸਹਾਰਾ ਹੋ ਸਕਦੀ ਹਾਂ, ਪਰ ਮੈਂ ਕਰੈਕਟਰਲੈਸ ਨਹੀਂ ਹੈਗੀ, ਮੇਰੀ ਵੀ ਕੋਈ ਸੈਲਫ ਰਿਸਪੈਕਟ ਆ। ਤੁਹਾਡੇ ਅੰਡਰ ਕੰਮ ਕਰਦੀ ਹਾਂ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਜਾਂ ਤੁਹਾਡੀ ਮੰਮੀ ਅਤੇ ਭੈਣ ਮੈਨੂੰ ਕੁਝ ਵੀ ਸੁਣਾ ਜਾਣ। ਵਿਧਵਾ ਦਾ ਇਸ ਜ਼ਮਾਨੇ ਦੇ ਵਿੱਚ, ਇਸ ਸਮਾਜ ਦੇ ਵਿੱਚ ਰਹਿਣਾ ਬਹੁਤ ਔਖਾ। ਪਰ ਕਹਿੰਦੀ ਮੈਂ ਆਪਣੇ ਬੱਚੇ ਲਈ ਅਤੇ ਆਪਣੇ ਲਈ ਕੰਮ ਤਾਂ ਕਰਨਾ ਹੀ ਆ, ਤੁਸੀਂ ਕੀ ਸਮਝ ਰੱਖਿਆ, ਮਜ਼ਾਕ ਸਮਝ ਰੱਖਿਆ ਮੈਨੂੰ? ਜਦੋਂ ਉਹ ਇੰਨਾ ਬੋਲਦੀ ਆ ਤਾਂ ਹਰਜੀਤ ਕਹਿੰਦਾ ਮੇਰੀ ਗੱਲ ਤਾਂ ਸੁਣ, ਵੀ ਮੰਮੀ ਅਤੇ ਭੈਣ ਤਾਂ ਰਿਸ਼ਤੇ ਦੀ ਗੱਲ ਕਰਨ ਆਈਆਂ ਸੀ, ਵੀ ਤੂੰ ਇੰਨਾ ਗੁੱਸਾ ਕਿਉਂ ਕਰਦੀ ਆ?
ਉਹ ਕਹਿੰਦੀ ਕਿ ਉਹ ਰਿਸ਼ਤੇ ਦੀ ਗੱਲ ਨਹੀਂ ਕਰਨ ਆਈਆਂ ਸੀ, ਉਹ ਮੇਰੇ ਜ਼ਖਮਾਂ 'ਤੇ ਲੂਣ ਭੁੱਕਣ ਆਈਆਂ ਸੀ ਅਤੇ ਮੈਨੂੰ ਸੌ ਕੁਛ ਸੁਣਾ ਕੇ ਗਈਆਂ। ਸਾਰੀ ਗੱਲ ਗੁਰਪਾਲ ਹਰਜੀਤ ਨੂੰ ਦੱਸਦੀ ਆ ਅਤੇ ਹਰਜੀਤ ਕਹਿੰਦਾ, ਅੱਛਾ, ਇਹ ਬਿਲਕੁਲ ਸੱਚ ਆ? ਉਹ ਕਹਿੰਦੀ, ਹਾਂ, ਬਿਲਕੁਲ ਸੱਚ ਆ। ਉਹ ਕਹਿੰਦਾ ਕਿ ਮੇਰੇ ਲਈ ਮੇਰੇ ਕੋਲ ਤਾਂ ਉਹ ਇਹ ਕਹਿੰਦੀਆਂ ਸੀ। ਉਹ ਕਹਿੰਦੀ ਕਿ ਮੈਨੂੰ ਨਹੀਂ ਉਹਨਾਂ ਨੇ ਕਿਹਾ, ਮੇਰੇ ਕੋਲ ਤਾਂ ਉਹ ਬਹੁਤ ਬੋਲ ਕੇ ਗਈਆਂ ਨੇ। ਚਲੋ ਹਰਜੀਤ ਉਸੇ ਟਾਈਮ ਘਰ ਆਉਂਦਾ ਅਤੇ ਆਪਣੀ ਮਾਂ ਅਤੇ ਭੈਣ ਨੂੰ ਬਿਠਾ ਕੇ ਅਤੇ ਉਹਨਾਂ ਨੂੰ ਕਹਿੰਦਾ ਵੀ ਤੁਹਾਨੂੰ ਥੋੜ੍ਹੀ ਬਹੁਤੀ ਸ਼ਰਮ ਚਾਹੀਦੀ ਆ, ਤੁਸੀਂ ਉਸ ਔਰਤ ਨੂੰ ਇੰਨਾ ਕੁਝ ਬੋਲਣ ਤੋਂ ਪਹਿਲਾਂ ਮੇਰੇ ਮੇਰੇ ਤੋਂ ਤਾਂ ਪੁੱਛ ਲੈਂਦੇ। ਵਿਆਹ ਦਾ ਪ੍ਰਪੋਜ਼ਲ ਉਹਨੇ ਨਹੀਂ, ਮੈਂ ਰੱਖਿਆ ਸੀ। ਉਹ ਅੱਜ ਵੀ ਆਪਣੇ ਸਟੈਂਡ 'ਤੇ ਆ ਕਿ ਮੈਂ ਵਿਆਹ ਨਹੀਂ ਕਰਵਾਉਣਾ, ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਹੁਣ ਮੈਂ ਉਹਦੇ ਨਾਲ ਵਿਆਹ ਕਰਵਾ ਕੇ ਰਹੂੰ। ਅਗਲੇ ਦਿਨ ਉਹ ਗੁਰਪਾਲ ਨੂੰ ਬੁਲਾਉਂਦਾ ਅਤੇ ਉਹਨੂੰ ਕਹਿੰਦਾ ਕਿ ਗੁਰਪਾਲ, ਵਿਆਹ ਤਾਂ ਤੈਨੂੰ ਕਰਾਉਣਾ ਪੈਣਾ, ਠੀਕ ਹੈ, ਵੀ ਇਹ ਤਾਂ ਮੈਨੂੰ ਵੀ ਪਤਾ ਕਿ ਤੇਰੇ ਬੇਟੇ ਨੂੰ ਅਤੇ ਤੈਨੂੰ ਮੇਰੇ ਨਾਲ ਲਗਾਵ ਹੈਗਾ, ਪਰ ਤੂੰ ਸਮਾਜ ਤੋਂ ਡਰਦੀ ਹਾਂ ਨਹੀਂ ਕਰਦੀ। ਦੇਖ ਗੁਰਪਾਲ, ਮੈਂ ਤੇਰੇ ਨਾਲ ਵਾਅਦਾ ਕਰਦਾ ਅਤੇ ਮੈਂ ਤੇਰਾ ਸਾਰੀ ਉਮਰ ਸਾਥ ਨਿਭਾਉਣਾ ਚਾਹੁੰਦਾ। ਜੇ ਤੂੰ ਚਾਹੁੰਦੀ ਆ ਕਿ ਤੇਰਾ ਬੇਟਾ ਵਧੀਆ ਵੱਡਾ, ਮਤਲਬ ਇਹੋ ਜਿਹੇ ਮਾਹੌਲ 'ਚ ਵਧੀਆ ਵੱਡਾ ਹੋਵੇ ਜਿੱਥੇ ਉਹਨੂੰ ਕੋਈ ਟੈਨਸ਼ਨ ਨਾ ਹੋਵੇ, ਉਹ ਆਪਣੇ ਲਾਈਫ ਦੇ ਕੈਰੀਅਰ 'ਤੇ ਫੋਕਸ ਕਰ ਸਕੇ, ਤਾਂ ਉਹਨੂੰ ਮੇਰੇ ਉਹਨੂੰ ਅਤੇ ਤੈਨੂੰ ਮੇਰੇ ਸਾਥ ਦੀ ਲੋੜ ਆ। ਮੈਂ ਉਹਦਾ ਸਕਾ ਪਿਓ ਬਣ ਕੇ ਸਾਥ ਨਿਭਾਊਂਗਾ, ਵੀ ਤੂੰ ਬਸ ਮੈਨੂੰ ਇੱਕ ਮੌਕਾ ਦੇ। ਉਸ ਤੋਂ ਬਾਅਦ ਗੁਰਪਾਲ ਕਾਫੀ ਸੋਚਦੀ ਆ ਅਤੇ ਕਹਿ ਦਿੰਦੀ ਆ ਕਿ ਹਰਜੀਤ, ਠੀਕ ਆ, ਮੈਂ ਆਪਣੇ ਬੱਚੇ ਲਈ ਇਹ ਕੰਪਰੋਮਾਈਜ਼ ਕਰਨ ਲਈ ਤਿਆਰ ਆ। ਅਤੇ ਉਸ ਤੋਂ ਬਾਅਦ ਹਰਜੀਤ ਅਤੇ ਗੁਰਪਾਲ ਇੱਕ ਦਿਨ ਕੋਰਟ ਮੈਰਿਜ ਕਰ ਲੈਂਦੇ ਆ ਅਤੇ ਹਰਜੀਤ ਚੁੱਪਚਾਪ ਗੁਰਪਾਲ ਨੂੰ ਵਿਆਹ ਕੇ ਆਪਣੇ ਘਰ ਲੈ ਆਉਂਦਾ। ਉਹਦੀ ਮੰਮੀ ਅਤੇ ਭੈਣ ਕੁਛ ਨਹੀਂ ਬੋਲਦੀਆਂ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਹਰਜੀਤ ਦਾ ਸੁਭਾਅ ਕਿੱਦਾਂ ਦਾ। ਚਲੋ ਜੋ ਵੀ ਰਸਮਾਂ ਹੁੰਦੀਆਂ ਥੋੜ੍ਹੀਆਂ ਬਹੁਤੀਆਂ, ਉਹਦੀ ਮਾਂ ਨਾ ਚਾਹੁੰਦੇ ਹੋਏ ਵੀ ਕਰ ਦਿੰਦੀ ਆ ਅਤੇ ਉਹ ਜ਼ਿਆਦਾ ਗੁਰਪਾਲ ਨੂੰ ਬੁਲਾਉਂਦੀਆਂ ਨਹੀਂ ਹੈਗੀਆਂ ਦੋਨੋਂ ਜਾਣੀਆਂ। ਗੁਰਪਾਲ ਉਹਨਾਂ ਦੀ ਵਧੀਆ ਰਿਸਪੈਕਟ ਕਰਦੀ ਆ ਅਤੇ ਦੋ ਮਹੀਨਿਆਂ ਦੇ ਵਿੱਚ ਹੀ ਗੁਰਪਾਲ ਹਰਜੀਤ ਦੀ ਮੰਮੀ ਅਤੇ ਉਹਦੀ ਭੈਣ ਨੂੰ ਆਪਣੇ ਵੱਸ 'ਚ ਕਰ ਲੈਂਦੀ ਆ, ਜਾਂ ਕਹਿ ਲਓ ਉਹਨਾਂ ਦਾ ਦਿਲ ਜਿੱਤ ਲੈਂਦੀ ਆ, ਕਿਉਂਕਿ ਗੁਰਪਾਲ ਇੱਕ ਬਹੁਤ ਹੀ ਸਿਆਣੀ ਅਤੇ ਸੁਲਝੀ ਹੋਈ ਔਰਤ ਸੀ। ਉਹਨੇ ਘਰ ਦੀ ਜ਼ਿੰਮੇਵਾਰੀ ਵਧੀਆ ਸਾਂਭੀ ਅਤੇ ਆਪਣੀ ਨਨਾਣ ਅਤੇ ਸੱਸ ਦੀ ਇੰਨੀ ਰਿਸਪੈਕਟ ਕੀਤੀ ਕਿ ਉਹ ਵੀ ਉਹਨੂੰ ਪਿਆਰ ਕਰਨ ਲਈ ਮਜਬੂਰ ਹੋ ਗਈਆਂ। ਹੁਣ ਗੁਰਪਾਲ ਅਤੇ ਹਰਜੀਤ, ਗੁਰਪਾਲ ਦਾ ਬੇਟਾ ਅਤੇ ਹਰਜੀਤ ਦੀ ਮੰਮੀ ਅਤੇ ਭੈਣ ਇੱਕੋ ਘਰ 'ਚ ਬਹੁਤ ਪਿਆਰ ਨਾਲ ਰਹਿੰਦੇ ਆ। ਹਾਂਜੀ ਦੋਸਤੋ, ਇੱਕ ਵਿਧਵਾ ਔਰਤ ਦੀ ਜ਼ਿੰਦਗੀ ਜਿਹੜੀ ਉਹ ਨਰਕ ਤੋਂ ਵੀ ਭੈੜੀ ਹੁੰਦੀ ਆ। ਇੱਕ ਵਿਧਵਾ ਔਰਤ ਨੂੰ ਆਪਣੇ ਬੱਚਿਆਂ ਲਈ ਜਿਉਣਾ ਪੈਂਦਾ, ਪਰ ਸਮਾਜ ਦੇ ਵਿੱਚ ਲੋਕ ਉਹਨੂੰ ਕਿਹੜੀ ਨਿਗਾਹ ਨਾਲ ਵੇਖਦੇ ਆ ਅਤੇ ਕੀ ਕੁਛ ਉਹਨੂੰ ਸੁਣਨਾ ਪੈਂਦਾ, ਇਹ ਸਿਰਫ ਇੱਕ ਵਿਧਵਾ ਔਰਤ ਹੀ ਜਾਣਦੀ ਆ। ਜੇ ਇੱਕ ਮਰਦ ਨੂੰ ਬੱਚੇ ਪਾਲਣ ਲਈ ਦੂਜੇ ਵਿਆਹ ਦੀ ਲੋੜ ਆ, ਤਾਂ ਇੱਕ ਔਰਤ ਨੂੰ ਵੀ ਸਾਰੀ ਉਮਰ ਕੱਢਣ ਲਈ ਇੱਕ ਮਰਦ ਦੇ ਸਾਥ ਦੀ ਲੋੜ ਹੁੰਦੀ ਆ। ਜੇ ਔਰਤ ਮਜ਼ਬੂਤ ਹੋ ਕੇ ਵੀ ਇਕੱਲੀ ਰਹਿਣਾ ਚਾਹੇ, ਤਾਂ ਵੀ ਸਮਾਜ ਦੇ ਲੋਕ ਉਹਨੂੰ ਇਕੱਲੀ ਨੂੰ ਨਹੀਂ ਰਹਿਣ ਦਿੰਦੇ। ਇਸ ਕਰਕੇ ਜੇ ਕੋਈ ਵਿਧਵਾ ਛੋਟੀ ਉਮਰ ਦੇ ਵਿੱਚ ਕੋਈ ਕੁੜੀ ਵਿਧਵਾ ਹੋ ਜਾਂਦੀ ਆ, ਤਾਂ ਉਹਨੂੰ ਦੁਬਾਰਾ ਵਿਆਹ ਕਰਾਉਣ ਦਾ ਮੌਕਾ ਦੇਣਾ ਚਾਹੀਦਾ, ਉਹਨੂੰ ਆਪਣੀ ਜ਼ਿੰਦਗੀ ਸਵਾਰਨ ਦਾ ਮੌਕਾ ਦੇਣਾ ਚਾਹੀਦਾ, ਨਾ ਕਿ ਉਹਦੇ ਬਾਰੇ ਫਾਲਤੂ ਬੋਲਣਾ ਚਾਹੀਦਾ, ਉਹਦੇ ਕਰੈਕਟਰ ਬਾਰੇ ਗੱਲਾਂ ਕਰਨੀਆਂ ਚਾਹੀਦੀਆਂ।
ਅੱਜ ਗੁਰਪਾਲ ਦੇ ਬੇਟੇ ਨੂੰ ਇੱਕ ਪਿਓ ਮਿਲਿਆ ਤੇ ਜਿਹਦੇ ਸਾਏ ਹੇਠ ਉਹ ਇੱਕ ਵਧੀਆ ਜ਼ਿੰਦਗੀ ਜਿਉਂ ਰਿਹਾ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।